ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਸਬਸਕ੍ਰਾਈਬ ਵੀਰ, ਸਾਡੀਆਂ ਭੈਣਾਂ, ਵੀਰ, ਬਜ਼ੁਰਗ, ਬੱਚੇ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਹੈ, ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਸਾਰਿਆਂ ਨੂੰ ਹੀ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਂ ਮੇਰੇ ਦਾਤਾ। ਇਹੀ ਦਿਲੋਂ ਅਰਦਾਸ ਹੈ ਨੇਤਰ ਦੀ ਸਾਰਿਆਂ ਦੇ ਲਈ। ਖੁਸ਼ੀਆਂ ਦੇ ਤਿਉਹਾਰ ਚੱਲ ਰਹੇ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ। ਰੱਖੜੀਆਂ ਦਾ, ਧੀਆਂ ਭੈਣਾਂ ਆ ਰਹੀਆਂ ਏ, ਘਰਾਂ ਤੋਂ ਜਾ ਰਹੀਆਂ ਨੇ। ਸਾਡੀਆਂ ਭੈਣਾਂ ਨੇ ਆਉਣਾ, ਸਾਡੀਆਂ ਵਾਈਫ ਤਿਆਰੀ ਲੱਗੀਆਂ ਹੋਈਆਂ ਕਰਨ। ਇਹ ਕਿਸੇ ਦੀਆਂ ਭੈਣਾਂ ਨੇ, ਸਾਡੀਆਂ ਭੈਣਾਂ ਕਿਤੇ ਹੈ। ਇਹ ਸਿਲਸਿਲਾ ਜਿਹੜਾ ਇਹ ਹੁਣ ਇੱਕ ਹਫ਼ਤਾ ਐਨ ਪੂਰਾ ਜ਼ੋਰ ਸ਼ੋਰ ਦੇ ਨਾਲ ਚੱਲਣੇ ਵਾਲਾ ਏ ਤੇ ਸਟਾਰਟ ਹੋਇਆ ਵਾ ਪਿਛਲੇ 2-3 ਦਿਨ ਤੋਂ। ਤੇ ਥੋੜ੍ਹਾ ਜਿਹਾ ਉੱਪਰ ਨੂੰ ਚੱਕੂੰਗਾ ਬੁੱਗੇ, ਹੋਰ ਚੱਕ ਮਾੜਾ ਜਿਹਾ ਉੱਪਰ ਨੂੰ। ਹਾਂ, ਇੱਥੇ ਜਾਣਾ, ਇੱਥੇ ਰੱਖ। ਤੇ ਨਾਲ ਦੀ ਨਾਲ ਜੀ ਅਸੀਂ ਇੱਕ ਮੁੰਡਾ ਜੁਆਇਨ ਕਰਿਆ ਜੀ, ਤੁਹਾਨੂੰ ਪਹਿਲਾਂ ਉਹਨੂੰ ਮਿਲਾਉਂਦਾ ਜੀ, ਖੜ੍ਹ ਜਾਓ। ਆ ਜਾ ਵੀ ਕਾਕੇ, ਇੱਧਰ ਨੂੰ ਆ ਜਾ। ਬੁਲਾ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੁੰਡਾ ਜੀ ਲਾਗਲੇ ਪਿੰਡ ਭੈਣੀ ਤੋਂ ਆ ਜੀ, ਤੇ ਇਹਦੇ ਜਿਹੜੇ ਬਾਪੂ ਸੀਗੇ ਉਹ ਮੇਰੇ ਕਲਾਸ ਫੈਲੋ ਸੀਗੇ। ਤੇ ਚੱਕਰ ਇੱਦਾਂ ਵੀ ਇਹ ਥੋੜ੍ਹੇ ਜਿਹੇ ਕੁ ਮਤਲਬ ਲਿਮਟ ਜਿਹੇ ਪਰਿਵਾਰ ਦੇ ਵਿੱਚ ਤੇ ਆ, ਜ਼ਿੰਮੇਵਾਰੀਆਂ ਮੁੰਡੇ 'ਤੇ ਕਾਫੀ ਜ਼ਿਆਦਾ ਏ। ਤੇ ਹੁਣੇ ਪੜ੍ਹ ਕੇ ਹਟਿਆ ਹਾਲ ਪਲੱਸ 2 ਕਰਕੇ, ਤੇ ਕੋਰਸ ਕਰ ਰਿਹਾ ਹੈ ਆਪਣਾ ਇੱਕ ਇਹਦਾ ਕੰਪਿਊਟਰ ਦਾ। ਤੇ ਨਾਲ ਦੀ ਨਾਲ ਇਹ ਕੰਪਿਊਟਰ ਦੇ ਬਾਰੇ ਮੇਰੇ ਕੋਲ ਕੁਛ ਜਾਣਕਾਰੀ ਲੈਣ ਆਇਆ, ਤੇ ਨਾਲ ਦੀ ਨਾਲ ਇਹ ਸਿੱਖ ਰਿਹਾ ਏ ਵੀ ਬਲੌਗਿੰਗ ਕਿਵੇਂ ਕਰਨੀ ਹੈ। ਤੇ ਕਾਫੀ ਹੱਦ ਤੱਕ ਮੁੰਡਾ ਚੰਗਾ ਸੂਝਵਾਨ ਹੈ ਇਹ, ਠੀਕ ਆ। ਤੇ ਇਹਨੂੰ ਦੱਸ ਰਹੇ ਨਾਲ ਦੀ ਨਾਲ ਵੀ ਕਿਵੇਂ ਹੈ। ਤੇ ਮੈਂ ਇਹਨੂੰ ਪਹਿਲਾਂ ਕਹਿ ਤਾ ਵੀ ਮੈਂ ਸੁਭਾਅ ਦਾ ਥੋੜ੍ਹਾ ਜਿਹਾ ਕੌੜਾ ਹਾਂ, ਵੀ ਮੈਂ ਗਲਤ ਫਲਤ ਬੋਲ ਸਕਦਾ ਥੋੜ੍ਹਾ ਜਿਹਾ ਕੁ। ਜਿਹਦੇ ਕਰਕੇ ਇਹ ਕਹਿੰਦਾ ਜੀ ਕੋਈ ਗੱਲ ਨਹੀਂ ਅੰਕਲ, ਮੈਂ ਕੰਮ ਸਿੱਖਣਾ, ਮੈਂ ਕੰਪਿਊਟਰ ਵੀ ਸਿੱਖਣਾ, ਮੈਂ ਵੀਡੀਓ ਐਡੀਟਿੰਗ ਵੀ ਸਿੱਖਣੀ, ਕਾਫੀ ਕੁਝ ਸਿੱਖਣ ਨੂੰ ਫਿਰਦਾ ਏ। ਮਨ ਦੇ ਵਿੱਚ ਇਹਦੇ ਸਵਾਲ ਤਾਂ ਬਹੁਤ ਨੇ, ਪਰ ਸਿਖਾ ਦੇਣਾ ਹੌਲੀ ਹੌਲੀ। ਫੜ ਕੈਮਰਾ। ਲਓ ਜੀ, ਫਿਰ ਕੈਮਰੇ ਤੇ ਆ ਗਿਆ ਜੀ ਇਹ। ਚੱਕ ਥੋੜ੍ਹਾ ਜਿਹਾ, ਹਾਂ, ਇੱਥੇ। ਜੀ ਗੱਲ ਹੈ ਜੀ, ਤਿਉਹਾਰਾਂ ਦਾ ਸਮਾਂ ਹੈ, ਤੁਸੀਂ ਵੀ ਸੋਚਦੇ ਹੋਵੋਗੇ ਵੀ ਹੁਣ 2-3 ਦਿਨ ਹੋ ਗਏ ਵੀਡੀਓ ਦੇ ਵਿੱਚ ਅਸੀਂ ਸਾਰੇ ਟੱਬਰ ਆ ਜਾਂਦੇ ਵੀ ਕੈਮਰਾ ਫੜਨੇ ਵਾਲਾ ਕੌਣ ਆ। ਕਰਨ ਤਾਂ ਸਕੂਲ ਨੂੰ ਚਲੇ ਜਾਂਦਾ ਤੇ ਮੁੰਡਾ ਹੁਣ ਇਹ ਕੈਮਰਾ ਫੜਦਾ ਹੁੰਦਾ। ਤੇ ਅੱਜ ਦੀ ਗੱਲ ਤੁਹਾਨੂੰ ਮੈਂ ਦੱਸਾਂ ਜੀ, ਅਸੀਂ ਦੁੱਖ ਸੁੱਖ ਪਹਿਲਾਂ ਸਾਂਝੇ ਕਰ ਲਏ। ਸਾਡੀ ਤਾਈ ਆਈ ਹੋਈ ਹੈ ਸ਼ਾਂਤੀ। ਸ਼ਾਂਤੀ ਤਾਈ ਰੱਖੜੀਆਂ ਲੈ ਕੇ ਆ ਗਈ। ਤੇ ਉਹ ਤਾਈ ਆ ਕੇ ਬੈਠ ਗਈ, ਬਹੂਆਂ ਨੂੰ ਮਾਰੀ ਜਾਂਦੀ ਹਾਕਾਂ, ਬਹੂਆਂ ਇਹਦੀਆਂ ਲੱਗੀਆਂ ਹੋਈਆਂ ਬਾਹਰ। ਇਹ ਹੁਣ ਕਹਿੰਦੀ ਵੀ ਅੱਜ ਤਿਉਹਾਰ ਦਾ ਦਿਨ ਹੈ, ਵੀ ਨਹੀਂ ਫਿਰ ਮੈਨੂੰ ਸੁਣਾਉਣਾ ਬਹੁਤ ਕੁਛ ਆਉਂਦਾ ਏ। ਇਹ ਸੁਣਾ ਸਕਦੀ ਸੀ ਉਹਨਾਂ ਨੂੰ, ਇਹਨੂੰ ਅਥਾਰਟੀ ਦਿੱਤੀ ਵੀ ਹੈ ਵੀ ਪੂਰੀ ਤੂੰ ਸੱਸ ਨਾਲ ਤੇ ਵੀ ਉੱਪਰ ਹੈ। ਇਹਦੀ ਦਾਦੀ ਸੱਸ ਆ, ਸਮਝ ਲਾ ਵਾ, ਜਿਹਨੂੰ ਅਸੀਂ ਤਾਈ ਕਹਿੰਦੇ ਆ, ਸਮਝ ਲਓ ਵੀ ਉਹ, ਇਹ ਸਾਡੀ, ਮੈਂ ਕਹਿੰਦਾ ਬੀਬੀ, ਬੀਬੀ ਤੈਨੂੰ ਕਿਆ ਕਹਿੰਦੀ ਸੀ? ਬੀਬੀ ਕਹਿੰਦੀ ਹੁੰਦੀ ਸੀ ਮੇਰੀ ਮਾਂ, ਕਿਆ ਕਹਿੰਦੀ ਹੁੰਦੀ ਸੀ ਤਾਈ ਤੈਨੂੰ?
ਹਾਂ।
ਬੀਬੀ ਕਹਿੰਦੀ ਹੁੰਦੀ ਤੈਨੂੰ ਨਾ? ਹਾਂ, ਫਿਰ ਤਾਂ ਚਲੋ ਠੀਕ ਹੈ ਵੀ ਡਬਲ ਡਬਲ ਇਹਨੂੰ ਅਪਰੋਚ ਦਿੱਤੀ ਹੋਈ ਹੈ ਤਾਈ ਨੂੰ ਆਪਾਂ ਨੇ। ਇਹ ਕੁਛ ਵੀ ਕਹਿ ਸਕਦੀ ਸੀ ਉਹਨਾਂ ਨੂੰ, ਪਰ ਇਹਨੇ ਕਿਹਾ ਵੀ ਹਾਲੇ ਤਿਉਹਾਰ ਆ, ਵੀ ਚਲੋ ਇੱਦਾਂ ਚੰਗਾ ਇਹਨਾਂ ਦੇ, ਪਤਾ ਨਹੀਂ ਕੀ ਕਿਹੜੇ ਚੱਕਰਾਂ ਦੇ ਵਿੱਚ ਬਾਹਰ ਉਹ ਲੱਗੀਆਂ ਹੋਈਆਂ, ਪਤਾ ਨਹੀਂ। ਹੁਣ ਵਿੱਕੀ ਦਿਖਾ ਕੇ ਆਊਂਗਾ ਬਾਅਦ 'ਚ। ਪਹਿਲਾਂ ਤਾਈ ਨੂੰ ਮਿਲੋ ਸਾਡੀ ਨੂੰ।
ਇੱਧਰ ਤਾਈ ਬੁਲਾ ਦੇ, ਸਤਿ ਸ੍ਰੀ ਅਕਾਲ ਇੱਕ ਵਾਰ।
ਹਾਂ ਤਾਈ।
ਸਤਿ ਸ੍ਰੀ ਅਕਾਲ ਪੁੱਤ, ਮਹਾਰਾਜ ਰਾਜੀ ਰੱਖੇ, ਚੜ੍ਹਦੀ ਕਲਾ ਰੱਖੇ, ਖੁਸ਼ੀਆਂ ਦੇ ਤਿਉਹਾਰ ਇੱਕੋ ਹੀ ਆਉਣ। ਮਹਾਰਾਜ ਤੰਦਰੁਸਤੀਆਂ ਬਖਸ਼ੇ ਇਹਨਾਂ ਦੀਆਂ, ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ ਇਹਨਾਂ ਦੀ 'ਚ, ਤੁਹਾਡੀਆਂ ਵਿੱਚ।
ਹਾਂ,
ਬਸ ਅੱਜ ਤਾਈ ਕਿਆ ਕਰਨ ਆਈ ਹੈ?
ਤਾਈ ਨੂੰ ਉੱਚਾ ਸੁਣਦਾ ਥੋੜਾ ਜਿਹਾ।
ਤਾਈ ਕਿਆ ਕਰਨ ਆਈ ਹੈ?
ਮੈਂ ਲੱਖੜੀਆਂ ਲੈ ਕੇ।
ਅੱਛਾ,
ਹਾਂ, ਕਰਨ ਦੀਆਂ।
ਹਾਂ
ਕਰਨ ਨੂੰ, ਸ਼ੁੱਭੂ ਨੂੰ, ਹਾਂ ਸਾਨੂੰ ਦੋਨਾਂ ਨੂੰ, ਹਨਾ?
ਸੱਜੂ ਨੂੰ। ਹਾਂ ਹਾਂ, ਲੱਖੜੀਆਂ ਲੈ ਕੇ ਆਈਆਂ, ਲੱਖੜੀਆਂ।
ਹਾਂ,
ਰੱਖੜੀਆਂ ਜੀ, ਰੱਖੜੀਆਂ ਵਾਕਈ ਦੇ।
ਰੱਖੜੀ ਰੱਖੜੀ।
ਹਾਂ ਮੇਰੇ ਕੋਲ ਪਤਾ, ਪਰ ਹੁਣ ਇਹ ਦੇਖ ਲੈ ਵੀ ਤੇਰੇ ਦੋਨੇ ਮੁੰਡੇ ਤੇਰੇ ਕੋਲ ਬੈਠੇ, ਮੈਂ ਯਾਰ ਵਿੱਕੀ,
ਹਰ ਇੱਕ ਤਿਉਹਾਰ ਤਾਈ।
ਹਾਂ,
ਤੇਰੀਆਂ ਨੂੰਹਾਂ ਨਹੀਂ ਹੈਗੀਆਂ, ਕਚਾਈ ਤਾਂ ਕਰਨੀ ਪੈਣੀ ਉਹਨਾਂ ਦੀ।
ਨਹੀਂ ਆਉਂਦੀਆਂ ਨਹੀਂ ਤੁਸੀਂ।
ਹਾਂ,
ਜਦ ਦੇਖ ਕੇ ਵਿੱਕੀ ਕਿਆ ਕਰਦੀਆਂ ਬਾਹਰ ਜਾਇਆ ਮਾੜਾ ਜਿਹਾ, ਕਿਆ ਕਰਦੀ, ਦੇਖ ਮਾੜਾ ਜਿਹਾ ਜਾ।
ਹੋਰ ਮੈਂ ਜਾਣਾ ਪੁੱਤ ਫੇਰ ਧੁੱਪ ਅੰਦਰ।
ਕੋਈ ਗੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ। ਬਾਹਰ ਜਾ ਕੇ ਤਾਂ ਮੈਨੂੰ ਤਾਂ ਪਤਾ ਵੀ ਉਹ ਕਰਦੀਆਂ ਕਿਆ ਏ। ਮੇਰੇ ਪਰ ਫਲਾਇੰਗ ਪੈ ਜਾਣੀ ਉੱਥੇ ਜਾ ਕੇ। ਹੁਣ ਗਰਮੀ ਪਹਿਲੀ ਆਈ ਪਈ ਆ, ਉੱਥੇ ਮਾਹੌਲ ਵੀ ਗਰਮ ਹੋ ਜਾਣਾ ਮੈਨੂੰ ਜਿੱਥੇ ਤੱਕ ਲੱਗਦਾ ਜਾ ਕੇ। ਟਾਈਮ ਤੇ ਟੀਨੂ ਟੀਨੂ ਟੀਨੂ। ਹਾਂਜੀ, ਇਹ ਤਾਂ ਉਧਰ ਬੁਲਾ, ਉਧਰ ਇੱਧਰ ਵੀ ਮਿਲ ਜੂ ਸਾਰੇ।
ਸਾਫ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਖੁਸ਼ੀ ਖੁਸ਼ੀ ਮੇਰੇ ਨਾਲ ਵੀ ਗੱਲਾਂ ਕਰ ਲਿਓ।
ਹਾਂ ਕਰਦੇ, ਕਰ ਜਾ, ਪਹਿਲਾਂ ਤਾਂ ਤੇਰਾ ਸਟਾਰਟ ਕਰਦੇ ਇੰਜਣ।
ਹੈਲੋ ਹੈਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆਏ, ਹਾਂ
ਦੁਨੀਆ ਹੈਗੀ ਆ ਮਤਲਬ ਦੀ, ਜਦ ਮਤਲਬ ਆ ਤਾਂ ਕੰਮ ਹੈ, ਜਾਂ ਮਤਲਬ ਨਹੀਂ ਤਾਂ ਫਿਰ ਕੋਈ ਇਹ ਤੇ ਮਰਾਵੇ ਚਾਹੇ ਮਰ ਜਾਵੇ।
ਹੂੰ ਹਾਂ, ਸਹੀ ਗੱਲ ਹੈ, ਜੋ ਮਰਜ਼ੀ ਹੋਈ ਜਾਵੇ।
ਬਸ ਆਹ ਕੰਮ ਕਰਨ ਨੂੰ ਇਹ ਮਰਨ ਲੱਗੀਆਂ ਜੀ। ਦੇਖ ਲਓ ਗੱਲ, ਦੇਖ ਲੈ ਕਿੱਡੀ ਬੜੀ।
ਮਰਨ ਦੀ ਕਿਆ ਗੱਲ ਆ,
ਮਰਨ ਦੀ ਗੱਲ ਨਹੀਂ ਆ ਜਾਓ।
ਫਿਰ ਹੋਰ ਕਿਹੜੀ ਗੱਲ ਹੈ,
ਮਰਨ ਦੀ ਕਿਆ ਗੱਲ ਹੈ ਇਹਦੇ ਚ?
ਇੱਕ ਮਿੰਟ, ਇੱਕ ਮਿੰਟ,
ਛੇੜ ਲਓ ਇਹਨਾਂ ਨੂੰ। ਵਾਹ ਬਾਈ ਜੀ, ਸ਼ਾਂਤੀ ਤਾਈ ਆਈ ਹੈ, ਰੱਖੜੀਆਂ ਬੰਨਣ ਆਈ ਹੈ, ਆ ਜਾਓ ਅੰਦਰ ਨੂੰ।
ਇੱਕ ਮਿੰਟ।
ਮੈਂ ਤਾਂ ਇਹ ਕਹਿਣਾ, ਤੁਸੀਂ ਮੇਰੇ ਕਿੰਨੀ ਤੇ ਪਤੀੜ ਬਣਾਓ, ਮੇਰੇ ਕਿੰਨੀ ਤੇ ਸਾਗ ਬਣਾਓ, ਮੇਰੇ ਕਿੰਨੀ ਤੇ ਡੰਗਰਾਂ ਨੂੰ ਟੁੱਕ ਕੇ ਪਾਓ, ਜੋ
ਖਾਣਾ ਨਹੀਂ ਜਾਣੀ ਤੀ, ਖਾਣਾ ਨਹੀਂ।
ਖਾਣਾ ਨਹੀਂ ਤਾਂ ਸ਼ਰਤ ਲਾ।
ਤੁਸੀਂ ਬਣਾਤਾ ਮੈਂ ਖਾ ਲੈਣਾ।
ਨਹੀਂ, ਇਹਨਾਂ ਨੇ ਜੀ ਅੱਜ ਰਿਕਾਰਡ ਤੋੜਤਾ ਵੀ ਸਾਗ ਖਾਣਾ ਨਹੀਂ।
ਚੱਲ ਮੈਂ ਹੁਣ ਕਹਿੰਦਾ ਖਾਣਾ ਨਹੀਂ, ਸ਼ਾਮ ਤੱਕ ਜੀਵ ਤਾਂ ਕਿਆ ਬਦਲ ਸਕਦਾ ਮੂਡ ਬਦਲ ਸਕਦਾ ਬੰਦੇ ਦਾ ਜੀ, ਕਿਸੇ ਵੀ ਟਾਈਮ ਮੂਡ ਬਦਲ ਸਕਦਾ।
ਨਾ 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 ਨਾ, ਲੈ ਲੈ ਲੈ,
ਜਦ ਅਸੀਂ ਤੈਨੂੰ ਵੀ ਕਿਤੇ ਤੈਨੂੰ ਕੰਮ ਦੀ ਲੋੜ ਹੁੰਦੀ ਆ, ਅਸੀਂ ਆਉਂਦੇ ਕਿ ਨਹੀਂ ਆਉਂਦੇ?
ਹਾਂ,
ਗੱਲ
ਭੱਜੇ ਆਉਣੇ ਆ,
ਕਿਹੜੇ ਕੰਮ 'ਚ ਮੇਰੇ ਕਿਹੜੇ
ਕਿ
ਭੱਜੇ।
ਮੇਰੇ ਆ ਦੱਸ ਦੋ, ਮੇਰੇ ਕੰਮ ਦੇ ਵਿੱਚ ਕਦ ਤੁਸੀਂ ਟੋਕਾ ਟੁੱਕਤਾ?
ਕੋਈ ਵੀ ਕੰਮ ਦੀ, ਕੋਈ ਵੀ ਕੰਮ ਦੀ।
ਹਾਂ
ਜਾ ਕੇ ਥੱਲੇ ਟਾਈਮ ਬਾਲਟੀ
ਹਾਂ ਲੈ ਲਓ, ਦੇਖ ਲੈ ਸੰਦੀਪ,
ਮੈਂ ਕਰਿਆ,
ਆਏ ਨਾ, ਹੈਲੋ ਹੈਲੋ, ਆਏ ਬਾਲਟੀ ਲੈ ਕੇ ਖੜ ਜਾਂਦੀ, ਡੈਡ ਤਾਂ ਪਾ ਦੇ ਡੰਗਰਾਂ ਨੂੰ, ਥੱਲੇ ਹਾਕਾਂ ਮਰ ਜਾਂਦੀਆਂ ਖੜੀਆਂ, ਡੈਡ ਤੱਕ ਨਹੀਂ, ਮੈਂ ਤਾਂ ਕੱਖ ਤਾਂ ਦੂਰ ਦੀ ਗੱਲ ਆ, ਮਾਰਦੀਆਂ ਗੱਲਾਂ
ਕੋਈ ਗੱਲ ਨਹੀਂ, ਫੇਰ ਕਿਆ ਹੋ ਗਿਆ, ਫੇਰ ਕਿਆ ਹੋ ਗਿਆ? ਲੈ ਹੁਣ ਕੱਲ ਤਾਂ ਤੁਸੀਂ ਐ ਕਹੋਗੇ
ਗੱਲਾਂ ਦੇਖ ਲੈ,
ਨਾ।
ਵੀ ਹਾਂ ਗੋਹਾ ਕੱਖ ਖੇਤਾਂ ਚੋਂ ਵੀ ਵੱਢ ਲਿਆ, ਠੀਕ ਹੈ, ਕੰਮ ਖੇਤਾਂ ਚੋਂ ਵੀ ਵੱਢ ਲਿਆ
ਸਾਰਾ ਕੁਝ ਛੱਡ ਦੇਣਾ ਤੈਂ, ਇੰਨਾ ਕੁ ਕੰਮ ਕਰਦਾ ਜਿਹੜਾ।
ਮੈਂ ਇੱਕ ਮਿੰਟ,
ਤੂੰ।
ਹਾਂ
ਤੁਹਾਡਾ ਰਸੋਈ ਦਾ ਸਾਰਾ ਕੰਮ ਮੈਂ ਤੁਹਾਡੇ ਨਾਲ ਕਰਾ ਦਿੰਦਾ ਹੈਂ, ਤੇ ਬਾਕੀ ਝਾੜੂ ਪੋਚੇ ਦੇ ਸਾਡੇ ਇੱਕ ਝਾੜੂ ਪੋਚੇ ਨਹੀਂ ਲਾਇਆ ਹੈਗਾ, ਉਹ ਵੀ ਇੱਕ ਦਿਨ ਮੈਂ ਲਾ ਲਿਆ, ਇੱਕ ਦਿਨ ਜਿੱਦਣ ਕੋਈ ਨਹੀਂ, ਉਹ ਇੱਕ ਦਿਨ ਤਾਂ ਮੈਂ ਲਾ ਲਿਆ, ਲਵਾਵਾਂਗੇ ਤਾਂ ਜੇ ਰੋਬ ਨਾਲ ਤੁਸੀਂ ਜੇ ਕਹੋਗੇ
ਲਵਾਵਾਂਗੇ ਉਹ ਵੀ ਤੇਰੇ ਤੇ ਇੱਕ ਦਿਨ।
ਪਿਆਰ ਨਾਲ ਲਵਾਵਾਂਗੇ, ਹੁਣ ਵੀ ਪਿਆਰ
ਤਾਂ ਮੈਂ ਰੋਟੀ ਵੀ ਬਾਹਰ ਖਾ ਲਾਂ।
ਹੁਣ ਪਿਆਰ ਨਾਲ ਕਿਹਾ ਤਾਂ ਤੂੰ ਚੱਲਿਆ ਨਹੀਂ।
ਨਾਲ ਹੀ ਬੁਲਾਉਂਦੇ ਤੇ, ਪਿਆਰ ਨਾਲ ਬੁਲਾਉਂਦੇ ਤੇ ਪਿਆਰ ਨਾਲ
ਹਾਂ ਕਈ ਵਾਰ ਤੈਨੂੰ
ਸ਼ਾਂਤੀ ਤਾਈ ਵੀ ਆ ਜੂਗੀ
ਆ
ਪਿਆਰ ਨਹੀਂ
ਕਿ ਲੜਨਾ ਹੀ ਹੈ?
ਗਏ। ਪਾਲਕ ਵਿੱਚ ਡੋਬ ਕੇ ਆਉਣੇ ਮੇਰੇ ਮਿੱਟੀ 'ਚ ਨਿਕਲ ਗਈ।
ਕਈ ਵਾਰ ਤੈਨੂੰ ਨਾ ਪਿਆਰ ਨਹੀਂ ਹਜਮ ਆਉਂਦਾ।
ਤੁਹਾਨੂੰ ਆਉਂਦਾ ਆ ਜਾਓ ਪਿਆਰ।
ਹੋਰ ਕੀ ਆਉਂਦਾ ਸਾਨੂੰ ਤਾਂ।
ਹਾਂ
ਸਾਨੂੰ ਤਾਂ ਸਾਰਾ ਕੁਛ ਹਾਜ਼ਮ ਆ, ਰੋਟੀ ਵੀ ਹਾਜ਼ਮ, ਦਾਲ ਵੀ ਹਾਜ਼ਮ, ਸਬਜ਼ੀ ਵੀ ਹਾਜ਼ਮ।
ਹੂੰ ਚੱਲ ਆ ਗਏ ਅਸੀਂ, ਚੱਲ।
ਚਲੋ ਮੈਂ ਆ ਗਈ।
ਹਾਜ਼ਮਾ ਬੰਦੇ ਦਾ ਹਾਜ਼ਮਾ ਸੈੱਟ ਰਹਿਣਾ ਚਾਹੀਦਾ ਹੈਂ, ਮਤਲਬ ਇੰਨਾ ਉਹ ਵੀ ਨੀ, ਉਹ ਹਵਾ 'ਚ ਵੀ ਨਹੀਂ ਉੱਡਣਾ ਚਾਹੀਦਾ ਵੀ ਹਾਂ ਵੀ ਸਾਰਾ ਕੰਮ ਵਿੱਕੀ ਉਹ ਕਰੂਗਾ।
ਪੈੜ ਚੱਕਣੀ ਹੈ ਇਹਦੀ ਮਿੱਟੀ, ਸਾਗ ਕੌੜਾ ਹੋ ਜਾਣਾ ਨਹੀਂ।
ਮੈਂ ਹੁਣ ਚੱਕ ਕੇ ਦੇ ਦਿੰਦਾ ਲੋ, ਜਾਂ ਤੁਹਾਡੇ ਸਿਰ ਪਰ ਨੂੰ ਸੁਹਾ ਕੇ ਸੱਟ ਦਿੰਦਾ ਲੋ।
ਹੈ ਹੀ ਨਹੀਂ ਇੱਥੇ ਪੱਥਰ ਆ।
ਤੇ ਆ ਲੋ, ਚੱਲ ਤੇ ਗੇੜ ਚੱਲ।
ਤੈ ਚੀਰਨਾ ਹੁਣੇ ਸਾਰਾ
ਹਾਂ, ਮਿੱਟੀ ਬਸ ਨਜ਼ਰ ਸੁਹਾਈ, ਤੁਸੀਂ ਕਹਿੰਦੇ ਕੌੜਾ ਬਣ ਜਾਣਾ ਸਾਗ।
ਆ ਕਿਆ ਕਰਿਆ ਤਾ?
ਮੈਂ ਕਿਆ ਕਰਨਾ, ਸਵਾਰ ਕੇ ਚੁੰਨੀ ਲੈ ਲਓ ਸਿਰ ਪਰ, ਬਾਇਆ ਤਾਂ ਹੈ ਨਹੀਂ।
ਕਿਉਂ ਬਾਇਆ?
ਫਿਰ ਖਿੜਕਾ ਤੇ ਗਿਆ।
ਕੰਮ ਕਰਕੇ, ਕੰਮ ਕਰਕੇ ਵਿਹਲੇ ਨਹੀਂ ਤੇਰੇ ਮੰਗਣਾ।
ਅੱਛਾ ਕੰਮ ਹਾਏ, ਅੱਛਾ ਸ਼ੁਕਰ ਸ਼ੁਕਰ ਸ਼ੁਕਰ
ਲੜਾਈ ਕਰਕੇ।
ਬੱਸ ਚਲਾਈ।
ਸ਼ੁਕਰ ਆ, ਚਲਾਈ ਕਰ ਲਿਆ ਤੁਸੀਂ।
ਵੀਰ ਜੀ ਤਾਂ ਕਦੇ ਵੀ ਆਪਣੇ ਭਾਈ ਦੀ ਗਲਤੀ ਨਹੀਂ ਫੜਦਾ,
ਆ ਸ਼ਕਲ ਮੈਨੂੰ ਆਈ
ਕਿਆ ਵੀ
ਕਦੇ ਵੀ ਫੜਦਾ ਹੀ ਨਹੀਂ ਭਾਈ ਗਲਤੀ।
ਇਹ ਕੀ ਵੀ ਕਰੇਲੇ ਦੀ ਹੋਈ ਹੈ ਸਗਾਈ ਜਾਂ
ਕਰੇਲੇ ਦੀ ਹੋਈ ਸਦਾਈ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਧਰ ਬਹਿ ਜਾਓ ਤੁਸੀਂ, ਉੱਥੇ ਉਹ
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ,
ਬਹਿ ਜੂਗੀ।
ਮੈਂ ਬੈਠ ਜਾਣਾ ਬਸ
ਸਤਿ ਸ੍ਰੀ ਅਕਾਲ। ਹੁਣ ਆ ਆਈ ਆ ਤੁਹਾਡੀ ਸਤਿ ਸ੍ਰੀ ਅਕਾਲ ਹੈ।
ਬੈਠ ਜਾ।
ਤਾਈ
ਹਾਂ, ਅੱਧੀ ਆਈ।
ਕਾਤੇ
ਸਾਗ ਧੋਂਦੇ ਤੇ
ਅੱਛਾ, ਕੱਲ ਨੂੰ ਖਾ ਕੇ ਜਾਵਾਂ ਫਿਰ?
ਹਾਂ,
ਖਾ ਜਿਓ ਤਾਂ
ਹਾਂ ਲੈ ਤਾਈ,
ਅੱਜ ਸ਼ਾਮ ਨੂੰ
ਸ਼ਾਮ ਨੂੰ ਖਾ ਜੀ।
ਨਾ ਸ਼ਾਮ
ਕਿਆ ਗੱਲ ਕਰਨੀ ਤੂੰ? ਐਂ ਕਾ ਤੈਨੂੰ ਪਜਾ ਦਾਂਗੇ ਤੇਰੇ ਕੋ, ਕਿਆ ਗੱਲ ਕਰ ਤੂੰ ਮਨ ਤੇ ਇੱਕ ਵਾਰ ਕੱਢ ਤਾਂ ਸਹੀ ਵੀ ਮੈਂ ਸਾਗ ਖਾਣਾ ਹੈ।
ਸ਼ਾਮ ਨੂੰ ਨਾ ਖਾਊਂਗੀ।
ਫਿਰ ਠੀਕ ਹੈ, ਫਿਰ ਠੀਕ ਹੈ।
ਬਸ ਫਿਰ
ਮੱਕੀ ਦੀ ਰੋਟੀ ਨਾਲ
ਮੱਕੀ ਦੀ ਰੋਟੀ, ਸਰੋਂ ਕਾ ਸਾਗ।
ਨਾਲ।
ਆ ਗਿਆ, ਖਾ ਕੇ ਪੂਰਾ ਸਵਾਦ।
ਤਾਈ ਤਾਂ ਮੈਨੂੰ ਗਾਣਾ ਲੱਗੀ ਵੀ ਸੀ ਸੁਣਾਉਣ ਇੱਕ, ਪਤਾ ਨਹੀਂ ਕਹਿੰਦੀ ਮਹਾ ਵੀ ਸੁਖਵੀਰ ਜੀ ਦਾ ਲੜ ਪਏ ਬਾਹਰ, ਮਹਾ ਕਲੇਸ਼ ਹੋ ਗਿਆ ਬਈ ਖੜਾ ਕੋਈ ਲੰਬਾ ਉੱਚੀ ਉੱਚੀ ਆਵਾਜ਼ਾਂ ਜੀਆਂ ਆ ਰਹੀਆਂ ਬਾਹਰ ਤੇ, ਮਹਾ ਵੀ ਮਹਾ ਲੈ ਵੀ ਕੋਈ
ਹੂੰ
ਮੈਂ ਕਹਿੰਦੀ ਮਹਾ ਕਹਿੰਦਾ ਗੋਭੀ ਦੇ ਘਰ
ਨਾ ਕੋਈ ਚੱਕਰ ਹੈਗਾ ਏ।
ਹੂੰ
ਜੰਮਿਆ ਮੁੰਡਾ, ਪਾਲਕ
ਹੈਂ
ਇੱਕ ਮਿੰਟ, ਇੱਕ ਮਿੰਟ ਤਾਈ,
ਕੱਪੜੇ ਲੈ ਕੇ ਆਈ।
ਖੜੀ ਤਾਈ, ਤਾਈ ਖੜੀ ਖੜੀ ਇੱਕ ਮਿੰਟ। ਹਾਂ ਹਾਂ
ਹੁਣ ਬੋਲ।
ਗੋਭੀ ਦੇ ਘਰ ਜੰਮਿਆ ਮੁੰਡਾ, ਕਹਿੰਦੇ ਪਾਲਕ ਕੱਪੜੇ ਲੈ ਕੇ ਆਈ, ਕਹਿੰਦਾ ਕਰੇਲੇ ਦੀ ਹੋਈ ਹੈ ਸਦਾਈ।
ਹਾਂ
ਸਲਗਮ ਕਹੇ ਮੈਂ ਸਭ ਤੇ ਚਿੱਟੀ, ਗਾਜਰ ਕਹੇ ਮੈਂ ਸਭ ਤੇ ਮਿੱਠੀ,
ਹੂੰ
ਹਾਏ
ਕਹਿੰਦੇ ਕੱਦੂ ਨੇ ਬੱਸ ਚਲਾਈ।
ਹਾਂ
ਹਾਂ
ਕਿਹਦੀ ਹੋਈ ਹੈ ਸਦਾ, ਕਿਹਦੀ ਸਗਾ?
ਕੱਦੂ ਵੀ ਸਵਾਦ ਬਣਦਾ।
ਕੱਦੂ ਨੇ ਬੱਸ ਚਲਾਈ, ਕਰੇਲੇ ਦੀ ਹੋਈ ਹੈ ਸਦਾਈ।
ਅੱਛਾ, ਐਕਣਾ ਹੋਣਾ ਤੇ ਪਰ ਲੜਾਈ ਲੜਾਈ ਪਰ ਚੱਲਦੀ ਸੀ ਕਹਾਣੀ ਕੋਈ, ਮਹਾ ਲੜ ਲੜਾਈ ਜਾਂ ਹੋ ਰਿਹਾ ਕੁਛ।
ਹਾਂ,
ਹੂੰ
ਵਧੀਆ ਗੱਲ ਆ।
ਉੱਧਰ ਬੈਠ ਜਾ ਜਾ ਕੇ, ਜੇ ਤੂੰ, ਮੈਂ ਤਾਈ ਕੋਲ ਬੈਠ ਜਾਂਦਾ।
ਹਾਂ,
ਮੈਂ ਤਾਈ ਗੱਲ ਸੁਣ ਲੈ ਇੱਕ, ਇਹਨਾਂ ਨੂੰ ਸਮਝਾ ਦੇ, ਜਦ ਕੋਈ ਬੰਦਾ ਬਾਹਰ ਤੇ ਆਉਂਦਾ ਹੁੰਦਾ ਵੀ ਉਹਦੀ ਇੱਜ਼ਤ ਪਾਣੀ ਕਰੀ ਦਿੰਦੀ ਵੀ ਆ ਜਾ ਕਰੋ, ਜਦ ਕੱਦੀ ਬੈਠੀ ਮੈਂ ਤੁਸੀਂ ਕੱਤ ਨਹੀਂ ਪੁੱਛਣਾ।
ਹਾਂ, ਕਾਹਤੇ ਨਹੀਂ ਆਈਆਂ ਕੁੜੀਏ?
ਤਾਈ ਅਸੀਂ ਨਾ ਸਾਗ ਪਹਿਲਾਂ ਤਾਂ ਲੋਟ ਕਰਿਆ,
ਅੱਛਾ,
ਅੱਛਾ।
ਲੋਟ ਕਰਿਆ। ਅੱਛਾ
ਲੋ ਉਹ ਲੋਟ ਫੋਟ ਤਾਂ।
ਠੀਕ ਆ, ਫਿਰ ਉਹਨੂੰ ਧੋਤਾ, ਹਾਂ ਬਾਹਲਾ ਹੀ ਲੋਟ ਪੁੱਟਤਾ, ਫਿਰ ਉਹ
ਅੱਛਾ
ਹਾਂ ਹਾਂ
ਠੀਕ ਕਰਿਆ, ਫਿਰ ਉਹਨੂੰ ਕੁੱਟਿਆ,
ਅੱਛਾ ਅੱਛਾ।
ਹੂੰ
ਫਿਰ ਕੁੱਟ ਕੇ ਧੋਤਾ,
ਹੂੰ
ਤਾਈ ਦੇ ਗੱਲਾਂ ਦੇਖ ਲੈਣਾ ਸੀ ਤਾਈ।
ਫਿਰ ਹੱਥ ਵੀ ਧੋ ਲਏ ਤੇ।
ਹਾਂ
ਤਾਈ ਹਾਂ
ਤਾਈ
ਹਾਂ,
ਬਣਾ
ਇਹ ਉਹ ਗੱਲ ਹੋ ਗਈ, ਹੁਣ ਤੂੰ ਬੁੜੀ ਵੀ ਹੈਗੀ ਵੀ ਬੁੜੀਆਂ ਨੂੰ ਗਿੱਧਾ ਸਿਖਾਉਂਦੇ, ਇੱਕ ਕਹਾਵਤ ਹੈ ਇਹ, ਸਿਖਾਉਂਗੇ ਬੁੜੀਆਂ ਨੂੰ ਗਿੱਧਾ ਹੈ।
ਹਾਂ, ਸਿਖਾਉਂਦੀਆਂ ਨੇ। ਹਾਂ,
ਤਾਈ ਨੇ ਕਿਹੜਾ ਸਾਗ ਬਣਾਇਆ ਕਦੇ?
ਤਾਈ ਜਾ ਕੇ
ਨਾ ਤਾਈ ਨੇ ਸਾਗ ਬਣਾਇਆ, ਨਾ ਉਹਨੂੰ ਪਤਾ ਵੀ ਕਿੱਕਣਾ ਕੁੱਟ ਹੁੰਦਾ ਕਿਤੇ ਤੋਂ।
ਪਤਾ ਫੇ ਹਾਂ, ਤਾਈ ਨੂੰ ਪਤਾ ਹੈ ਨਾ।
ਅੱਗੇ ਤੌੜੀਆਂ ਹੁੰਦੀਆਂ ਸੀ ਚੱਕੜ ਦੇ ਕੋਟਾ
ਦੱਸ ਤਾਈ ਨੂੰ ਮਿਹਨਤ ਕਿੰਨੀ ਹੁੰਦੀ ਹੈ ਸਾਗ 'ਚ।
ਇੱਧਰ ਸੁਣ ਲੈ, ਐ ਤਾਂ
ਤਾਈ ਐ ਸੱਚੀ ਸੱਚੀ ਗੱਲ ਦੱਸ ਵੀ ਜਦ ਸਾਗ ਬਣਾਉਂਦੇ ਆ ਵਿਆਹ ਵਾਲਾ ਕੰਮ ਛਿੜ ਜਾਂਦਾ ਨਾ?
ਬਈ। ਹਾਂ,
ਸਾਗ ਵਿਆਹ ਇੱਕ ਬਰਾਬਰ ਆ।
ਖੰਡ ਪਾਟ,
ਮੈਂ ਜਾਨ ਮਾਰ ਕੇ ਤਾਂ ਵੀਡੀਓ ਬਣਾਈ ਸੀ, 20 ਮਿੰਟ ਦੇ ਵਿੱਚ ਸਾਗ ਬਣਾਤਾ ਤਾ ਉਹਨੇ।
ਨਹੀਂ ਤਾਈ।
ਇਹ ਖੰਡ ਪਾਠ ਖੁੱਲਿਆ ਹੁੰਦਾ ਤਾਂ ਇਹ ਮੈਂ ਖੰਡ ਪਾਠ ਖੋਲਦੇ ਨੇ ਇਹ।
ਹਾਂ,
ਕਿਆ ਸਿਰੀ ਲਾਤੀ ਤਾਈ, ਤੂੰ ਵੀ ਦੇਖਣੀ ਰਲ ਗਈ।
ਕਹਿੰਦੇ
ਤੂੰ ਵੀ ਉੱਧਰ ਰਲ ਗਿਆ।
ਸਾਗ ਧਰ ਲਓ, ਖੰਡ ਪਾਠ ਖੁੱਲ ਜਾ।
ਪਤਾ ਉਹਨੂੰ
ਮੈਂ ਤੇਰੀ ਇੱਜ਼ਤ ਕਰਾਉਣ ਪਰ ਖੜਾ ਵੀ ਆਈਆਂ ਕਾਹਤੇ ਨਹੀਂ ਵੀ ਤਾਈ ਆ ਕੇ ਬੈਠੀ ਯਾਰ, ਤੁਸੀਂ ਨਹੀਂ
ਉਹ ਕਹਿੰਦੀ ਮੈਂ ਸਾਗ ਸਵਾਰਦੀ ਆ ਪੁੱਤ।
ਨਹੀਂ। ਹਾਂ, ਤਾਈ ਨੂੰ ਪਤਾ, ਤਾਈ ਨੇ ਕੰਮ ਕਰੇ ਹੋਏ ਆ।
ਹਾਂ
ਤਾਈ ਨੂੰ ਪਤਾ ਹੈ ਵੀ ਕਿਹੜੀ ਚੀਜ਼ ਨੂੰ ਕਿੰਨਾ ਟਾਈਮ ਲੱਗਦਾ।
ਹਾਂ,
ਹਾਂ।
ਨਹੀਂ ਤਾਈ, ਹੁਣ ਤਾਂ ਬਹੁਤ ਸੌਖਾ ਹੋ ਗਿਆ ਸਾਗ ਬਣਨਾ।
ਹੁਣ ਤਾਂ ਸਾਗ
ਅੱਗੇ ਪਹਿਲਾਂ ਪਹਿਲਾਂ ਪਹਿਲਾਂ
ਤਾਈ ਹੁਣ ਤਾਂ ਗੇੜਾ ਨਹੀਂ ਪੈਣ ਦਿੰਦੇ ਪਹਿਲਾਂ
ਪਤੀਲੇ ਪਤੀਲੇ ਭਰਤ ਦੇ ਮਸ਼ੀਨਾਂ ਕੁਰਤਣੇ ਨੂੰ।
ਬਸ।
ਹਾਂ ਹਾਂ
ਹਾਂ ਦੇਖ, ਥੋੜਾ ਜਿਹਾ ਫਰਕ ਨਿਬੜ ਜਾਂਦਾ ਕੰਮ, ਐਂ ਚੁਟਕੀਆਂ 'ਚ ਹੋ ਜਾਂਦਾ ਨਾ।
ਹਾਂ ਹਾਂ,
ਹਾਂ ਫੇਰ ਦੇ ਲਾ, ਹੁਣ ਚੁਟਕੀਆਂ ਦਾ ਕੰਮ ਤੁਸੀਂ ਕਿਤੇ ਘੰਟੇ 'ਚ ਕਰਦੇ ਬਈ।
ਅੱਗੇ ਪੱਠੀਆਂ ਦਾਤੀਆਂ ਹੋਣੀਆਂ, ਘੰਟਾ ਘੰਟਾ ਚੀਰੀ ਜਾਣਾ ਤੇ ਇੰਨੀਆਂ ਨੇ।
ਹਾਂ
ਦਾਤੀ ਨਾਲ ਛੇਤੀ ਚੀਰਿਆ ਜਾਂਦਾ ਤਾਂ ਤਾਈ, ਮਸ਼ੀਨ ਨਾਲ ਉਹਨਾਂ ਜੋਤਾ ਲੱਗਦਾ।
ਹਾਂ, ਗੱਲ ਤਾਂ ਤੇਰੀ ਸਹੀ ਆ।
ਹਾਂ,
ਦਾਤੀ ਨਾਲ ਤਾਂ ਬੰਦਾ ਐਨ ਰੁੱਗ ਲਾ ਕੇ ਛੇਤੀ ਛੇਤੀ ਕਰ ਲੈਂਦਾ।
ਦਾਤੀ ਗੱਲ ਨੀ ਰੁੱਗ ਲੱਗਦਾ ਹੁੰਦਾ ਮਸ਼ੀਨ।
ਦਾਤੀ ਨਾਲ ਕਿ ਮਸ਼ੀਨ ਨਾਲ?
ਹੱਥ ਰੁੱਗ 'ਚ, ਹੱਥ 'ਚ ਰੁੱਗ ਫੜ ਕੇ ਦਾਤੀ ਨਾਲ ਵੱਢਿਆ ਜਾਂਦਾ ਤਾਂ ਨਾ ਤਾਈ।
ਨਾ, ਉਹ ਦਾਤੀ ਨੂੰ ਗੂੜਾ ਲਾ ਕੇ ਨਾ ਬੁਲਾਤਾ।
ਇਹ ਰੁੱਗ ਨਹੀਂ ਕਹਿੰਦੇ ਹੁੰਦੇ ਉਹਨੂੰ, ਚੀਰ ਨਹੀਂ ਕਹਿੰਦੇ ਹੁੰਦੇ ਵੀ ਚੀਰ ਨਹੀਂ ਫੜੀ, ਚੀਰਤੀ ਉਹ।
ਹਾਂ, ਬੜੀ ਛੇਤੀ ਚੀਰਿਆ ਜਾਂਦਾ ਤਾਂ ਉਹ।
ਹੂੰ
ਮਸ਼ੀਨ 'ਚ ਤਾਂ ਪਹਿਲਾਂ ਕਰੀ ਜਾਓ।
ਲੈ ਭਾਈ, ਇਹ ਕੁੜੀਓ ਲੱਖੜੀਆਂ ਲੈ ਲਓ।
ਹਾਂਜੀ, ਲਿਓ।
ਲਓ, ਮਹਾਰਾਜ ਰਾਜੀ ਰੱਖੇ ਤੁਹਾਡੇ ਬੱਚਿਆਂ ਨੂੰ, ਗਾਹ ਨੂੰ ਵਾਧਾ ਹੋਵੇ, ਦੋਹਤਾ ਦਵੇ ਪਰਮਾਤਮਾ, ਉਹ ਤੰਦਰੁਸਤੀਆਂ ਬਖਸ਼ੇ ਉਹਦੇ ਮੇਰੇ ਬੱਚੀ ਦੀਆਂ, ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ, ਵਾਧਾ ਹੋਵੇ, ਗਾਹਾਂ ਨੂੰ ਖੁਸ਼ੀਆਂ ਦੇ ਦਿਨ ਵੱਧ ਆਉਣ।
ਹੂੰ
ਸਹੀ ਗੱਲ ਤਾਈ।
ਇਹ ਤਾਈ ਤੇਰੇ ਰਿਸ਼ਤੇਦਾਰ ਤਾਂ ਤੈਨੂੰ ਕਹਿੰਦੇ ਹੋਣੇ ਵੀ ਹੁਣ ਤੂੰ ਵੀਡੀਓ ਚ ਆਉਂਦੀ ਨਹੀਂ ਹੈਗੀ।
ਕਹਿੰਦੀ ਤੀ ਭੈਣ ਮੇਰੀ 8ਵੇਂ 9ਵੇਂ 10 ਆ ਜਾ ਕੇ ਨਹੀਂ ਗਏ ਲਾੜੀ ਕੋ।
ਕਿਹੜੀ? ਅੱਛਾ
ਜੈ ਖੇਲ।
ਹਾਂ,
ਮੈਂ ਭਾਈ ਹੁਣ ਕਿਆ ਕਹਿਣਾ, ਸਾਡੇ ਕੋਲ ਤਾਈ ਉਹ ਨਹੀਂ ਗੇੜਾ ਮਾਰਦੀ ਤਾਈ ਭਾਈ ਹੁਣ ਪਤਾ ਨਹੀਂ ਕਿੱਥੇ ਜਾਏ ਯਾਰ।
ਉਹ ਪੁੱਤ ਕਾਹਨੂੰ ਫੇਰ ਹੁਣ 3 ਮਹੀਨੇ ਤੋਂ ਅੱਖਾਂ ਸਰਵਾਈ ਤੀ ਅੱਖ।
ਨਹੀਂ ਹੁਣ ਨਹੀਂ ਹੁਣ ਮਲਾਜਾ ਭਾਈ ਬਈ ਸਾਡੇ ਤੇ
ਹਾਂ, ਅੱਖਾਂ ਸਰਵਾਈਆਂ ਤੇ ਤਾਈ ਨੇ।
ਤਾਈ ਦਾ ਆਪਰੇਸ਼ਨ ਹੀ ਹੋਇਆ ਅੱਖਾਂ ਦਾ।
ਤਕੜੇ ਬੰਦਿਆਂ ਦਾ ਮਲਾਜਾ ਲੱਗ ਗਿਆ ਸਾਡੇ ਨਾਲ ਤੇ ਕਾਨੂੰ ਅਸੀਂ ਕਿਤੇ ਗਰੀਬ ਬੰਦੇ ਰਹਿ ਗਏ ਹੁਣ, ਗਰੀਬ ਹੋ
ਨਾ ਹਾਂ, ਕਿਹੜੇ ਤਕੜੇ ਨੇ? ਲੈ ਗਰੀਬ ਤਕੜੇ ਤਕੜੇ ਤੇ ਕਦੇ ਦੇਖੀ ਮੇਰੀ ਵੀਡੀਓ ਤਕੜੇ ਨਾ?
ਉਹ।
ਹਾਂ
ਇਹ ਵੀ ਗੱਲ ਬਹੁਤ ਸੱਚ ਦਾ ਪਤਾ
ਇਹ ਵੀ ਗੱਲ ਹੈਗੀ ਆ।
ਹਾਂ
ਹੋਰ ਇੱਕ ਹੋਰ ਫਿਰ ਸੁਨੇਹਾ ਕੋਈ ਰਿਸ਼ਤੇਦਾਰਾਂ ਨੂੰ ਦੇਣਾ ਵੀਡੀਓ ਦੇ ਜ਼ਰੀਏ, ਭਾਈ ਮੈਂ ਆ ਗਈ ਵੀਡੀਓ 'ਚ ਦੇਖ ਲਓ ਮੈਨੂੰ ਕਿਆ ਹੁਣ।
ਹਾਂ,
ਭੈਣ
ਪੁੱਛ ਲੈ ਭੈਣ ਦਾ ਹਾਲ ਚਾਲ, ਪੁੱਛ ਲੈ ਆਪਣੀ ਦਾ, ਭੈਣੇ ਠੀਕ ਹੈ?
ਆ ਗਈ। ਉਹਨੇ ਕਿੱਥੇ ਆਉਣਾ?
ਵੀਡੀਓ ਚੱਲਦੀ ਐ,
ਵੀਡੀਓ ਤਾਂ ਚੱਲਦੀ
ਉਹ ਵੀਡੀਓ 'ਚ ਤੂੰ ਹਾਲ ਚਾਲ ਪੁੱਛਣਾ, ਤੈਨੂੰ
ਵੀਡੀਓ ਵਿੱਚ ਪੁੱਛ ਲੈ,
ਹੈ।
ਦੇਖੂਗੀ ਉਹ।
ਅੱਛਾ,
ਵੀਡੀਓ 'ਚ ਵੀਡੀਓ ਦੇਖਦੀ ਹੋਊਗੀ।
ਇਹ ਭੈਣ ਹਾਲ ਚਾਲ ਠੀਕ ਆ ਤੇਰਾ?
ਹਾਂ ਠੀਕ ਆ ਤੂੰ? ਹਾਂ ਫੋਨ ਕਰਕੇ ਦੱਸ ਨਹੀਂ ਗਿਆ। ਹਾਂ
ਜੀਜਾ ਠੀਕ ਆ?
ਹਾਂ,
ਹਾਂ
ਅਸਲੀ ਗੱਲ ਤਾਂ ਆਹ ਪੁੱਛਣੀ।
ਬਿਮਾਰ ਆ।
ਲੈ,
ਹਾਂ,
ਅੱਛਾ ਕੋਈ ਨਹੀਂ, ਚੱਲ ਕੋਈ ਨਹੀਂ,
ਬਿਮਾਰ ਹੈ।
ਕੋਈ ਨਾ, ਕੋਈ।
ਵਾਹਿਗੁਰੂ ਸੱਚਾ ਪਾਤਸ਼ਾਹ ਠੀਕ ਕਰ ਦੇਵੇ ਇਹਨੂੰ
ਹਾਂ,
ਹਾਂ,
ਛੇਤੀ, ਹੈ ਨਾ। ਕੱਲ ਪਰਸੋਂ ਕੱਲ ਐਕਸੀਡੈਂਟ ਹੋਇਆ ਤਾਂ ਜਿਹੜਾ ਬਚ ਗਿਆ ਉਹ ਕਿ ਨਹੀਂ?
ਨਾ
ਪਤਾ ਨਹੀਂ ਯਾਰ, ਉਹਦਾ ਨਹੀਂ ਪਤਾ।
ਹਾਂ ਬਚ,
ਬਚਿਆ ਨਹੀਂ ਜਿਹੜੇ ਕੋਈ ਕੋਈ ਚ ਤਾਂ
ਕੋਈ ਚ
ਹਾਂ ਪਤਾ ਸ਼ਾਇਦ।
ਸ਼ੇਖੂਪੁਰੀਆ
ਹਾਂ ਹਾਂ ਨਾ ਕੋਈ ਨਹੀਂ,
ਹਾਂ ਨਾ, ਕੋਈ ਵਾਲਾ ਨਹੀਂ, ਇਹ ਤਾਂ ਅੱਡੇ ਪਰ ਐਕਸੀਡੈਂਟ ਹੋਇਆ ਆਪਣੇ ਪਰ।
ਹੈ,
ਕੱਲ ਹੋਇਆ ਪਤਾ ਨਹੀਂ ਪਰਸੋਂ, ਪਤਾ ਨਹੀਂ ਹੈਗਾ ਉਹਦੇ ਬਾਰੇ ਪਤਾ ਨਹੀਂ।
ਕੱਲ ਆਪਣੇ ਅੱਡੇ ਪਰ ਐਕਸੀਡੈਂਟ ਹੋਇਆ, ਮੁੰਡੇ ਨੇ ਖੰਭੇ 'ਚ ਮਾਰਿਆ ਮੋਟਰਸਾਈਕਲ।
ਓਏ ਹੋਏ ਹੋਏ ਹੋਏ।
ਨਾਲੇ ਕਹਿੰਦੇ ਝਿੰਗਾ ਚ ਵੱਜਿਆ।
ਝਿੰਗਾ ਚ ਨਹੀਂ, ਖੰਭੇ 'ਚ ਵੱਜ ਕੇ ਉਹਦਾ ਸਿਰ ਸੁਰ ਫਟ ਗਿਆ ਤਾਂ ਉਹਨੂੰ ਐਂਬੂਲੈਂਸ 'ਚ ਪਾ ਕੇ ਭੇਜਤਾ ਤਾਂ।
ਹੂੰ
ਤੇ ਆ ਪਤਾ ਨਹੀਂ ਹੁਣ, ਪਤਾ ਨਹੀਂ ਵੀ ਇਹ ਤਾਂ ਦੇਖ।
ਅੱਛਾ, ਇੱਕ ਝਿੰਗਾ ਚ ਵੀ ਗਿਰਿਆ ਹੈ। ਉਹ ਕਾਰਨ ਕਹਿੰਦਾ ਝਿੰਗਾ ਚ ਗਿਰਿਆ, ਮਸੀ ਚੁੱਕਿਆ ਸੀ।
ਹਾਂ,
ਅੱਛਾ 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 ਬਈ ਜਾਣੀ
ਹਾਂ,
ਉਹ
ਦੇਖੋ ਜਿਹਦੀ ਆ ਜਾਂਦੀ ਹੈ ਨਾ ਮਾਤਾ, ਉਹਨੇ ਚਲੇ ਜਾਣਾ।
ਬਹਾਨਾ ਬਹਾਨਾ ਦੇਣਾ।
ਗੱਲ ਸੱਚੀ ਹੈ ਪੁੱਤ,
ਹੂੰ
ਜਿੰਨਾ ਟਾਈਮ ਆਪਾਂ ਹੈਗੇ ਆ, ਹੱਸੋ ਗੁੱਸੋ, ਆਪਣਾ ਖੁਸ਼ੀਆਂ ਮਨਾਓ, ਜੋ ਸਮਾਂ ਹੈਗਾ ਉਹ ਲਿਖੇ।
ਗੱਲ ਸੱਚੀ ਹੈ, ਗੱਲ ਸੱਚੀ ਹੈ।
ਦੇਖੋ ਪਹਿਲਾ ਮਰਨ ਲਿਖਾਏ ਤਾਂ ਜੀ ਉਹਦੇ ਚ ਆਏ, ਮੈਂ ਹੁਣ ਭੁੱਲ ਗਿਆ ਤਾਂ
ਜੜ ਕੇ ਕਿਆ ਲੈਣਾ?
ਅੰਕਲ ਜੀ,
ਬੈਕੁੰਠ ਮੈਂ
ਪਹਿਲਾ
ਪਹਿਲਾ ਮਰਲਾ
ਕਿਆ ਹੋ ਗਿਆ।
ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ।
ਕਬੂਲ ਹੈ ਫਿਰ।
ਆ
ਆਓ ਜੀ, ਆਓ ਜੀ ਆਇਆਂ ਨੂੰ।
ਓ ਬੱਲੇ,
ਸੰਦੀਪ ਕੌਰ, ਦਵਿੰਦਰ ਸਿੰਘ।
ਹਾਂ
ਸੰਜੀਵ
ਨਹੀਂ, ਦਵਿੰਦਰ ਤਾਂ ਨਹੀਂ ਹੈਗਾ।
ਦੰਦਰ
ਦਵਿੰਦਰ ਨਹੀਂ ਹੈਗਾ, ਬਿਕਰਮ ਸਿੰਘ ਹੈਗਾ, ਸੰਦੀਪ ਕੌਰ ਬਿਕਰਮ ਸਿੰਘ।
ਦੇਖ ਲਓ ਜੀ, ਇਹ ਮੁੰਡਾ ਜੀ ਸਾਡਾ ਘੈਂਟ ਮੁੰਡਾ, ਇਹ ਸਰਕਾਰੀ ਜੌਬ ਕਰਦਾ ਜੀ, ਡਾਕੀਆ ਵੀਰ ਸਾਡਾ।
ਹਾਂ
ਦਿਖਾ ਦੇ ਮਾੜਾ ਜਿਹਾ, ਲਿਆ ਲਿਆ ਲਿਆ, ਦੇਖਾਂ ਕਿਹੜਾ ਹੁਣ ਦੇਖ ਕੇ ਦੱਸਦਾ ਤੈਨੂੰ।
ਹਾਂ
ਲਿਆ ਆ ਜਾ ਤੈਨੂੰ, ਅਸੀਂ ਸਾਰਾ ਕੁਝ ਲਪੇਟ ਲੈਂਦੇ ਵਿੱਚੇ। ਬੁਲਾ, ਸਤਿ ਸ੍ਰੀ ਅਕਾਲ ਇੱਧਰ।
ਹਾਂ
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਮੁੰਡਾ ਸਾਡਾ ਅਵਤਾਰ ਸਿੰਘ ਹਰਜੀਤ,
ਲੈ ਪਾਣੀ ਪਿਲਾ ਦੇ ਉਹਨੂੰ ਲਿਆ ਕੇ।
ਹਰਜੀਤ ਸਿੰਘ।
ਇਹ ਹਰਜੀਤ ਹੈ,
ਹਰਜੀਤ ਨਹੀਂ ਗਾ ਮੈਡੀਕਲ ਵਾਲਾ।
ਉਹਦਾ ਤਾਂ ਫਿਰ ਜਸਵੰਤ ਸਿੰਘ ਆ,
ਉਹਦੇ ਮੁੰਡੇ ਦਾ ਨਾਮ ਅਵਤਾਰ ਨਹੀਂ ਨਾ ਹੈਗਾ।
ਹੈਂ?
ਜਸਵੰਤ ਸਿੰਘ ਆ ਉਹਦਾ ਤਾਂ ਫਿਰ ਬਾਪ।
ਇਹ ਅਵਤਾਰ ਸਿੰਘ ਹਰਜੀਤ।
ਹੋਰ ਠੀਕ ਆ ਪੁੱਤਰਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮਹਾਰਾਜ ਰਾਜੀ ਰੱਖੇ ਪਰਮਾਤਮਾ, ਤੰਦਰੁਸਤੀਆਂ ਬਖਸ਼ੇ ਤੇਰੀਆਂ।
ਉਹ ਆਹ ਦੱਸੋ ਆਹ।
ਆਹ ਦੇਖ ਤੂੰ ਕਿਹੜਾ ਹੈ ਬੈਂਕ।
ਅੱਛਾ ਹਾਂ,
ਸੰਦੀਪ ਕੌਰ ਵਾਲਾ ਦੱਸੋ ਜੀ।
ਇਹ ਹੈਗਾ ਸੰਦੀਪ ਕੌਰ ਕਿਰਫ ਦਵਿੰਦਰ ਸਿੰਘ। ਯਾਰ ਕੌਣ ਹੋਇਆ ਹੁਣ ਇਹ? ਚਲੋ ਪਤਾ ਨਹੀਂ, ਉਹ ਕਹਿੰਦਾ ਸਾਡਾ ਨਹੀਂ ਹੈਗਾ ਇਹ। ਇਹ ਤੈਨੂੰ ਮਾੜਾ ਜਿਹਾ ਪਤਾ ਹੀ ਕਰਨਾ। ਤੂੰ ਪਾਣੀ ਪੀ ਲੈ ਸੁਖੀ, ਪਾਣੀ ਪਿਲਾ ਮੁੰਡੇ ਨੂੰ।
ਹਾਂ
ਇਹ BOI ਦੇ ਵਿੱਚ ਤਾਂ ਆਪਾਂ ਨੇ ਖਲਾਇਆ ਨਹੀਂ ਕੋਈ, ਹੈ ਨਾ? ਬੈਂਕ ਆਫ ਇੰਡੀਆ ਵਿੱਚ ਖਲਾਇਆ ਨਹੀਂ ਨਾ,
ਨਾ ਹੈ ਉਹ ਨਹੀਂ ਖਾਤਾ ਕੋਈ।
ਮੇਰਾ ਤਾਂ SBI ਚ।
SBI ਦੇ ਵਿੱਚ ਆ।
ਫੋਨ ਨੰਬਰ ਨਹੀਂ ਹੈਗਾ ਪਰ ਹੋਗੇ।
ਕੁਛ ਵੀ ਨਹੀਂ ਹੈ ਜੀ, ਦਿੱਤਾ ਹੀ ਨਹੀਂ ਹੈ ਕੁਛ ਵੀ।
ਆ
ਚੱਲ ਫਿਰ ਆਪੇ ਲਿਆਉਂਗੇ ਉੱਥੇ ਤੇ ਜਾ ਕੇ, ਹੋਰ ਕਿਆ ਕਰਨਾ, ਹੁਣ ਤਾਂ ਹੀ ਹੋਊਗਾ।
ਦਵਿੰਦਰ, ਯਾਰ ਦਵਿੰਦਰ ਉਹਦਾ ਨਾਮ ਨਹੀਂ ਪਤਾ ਹੈਗਾ ਜਿਹੜਾ ਉਹ ਬਿੰਦੂ ਦਾ ਨਾਮ ਦਵਿੰਦਰ ਹੈ ਵੈਸੇ,
ਹਾਂ
ਨਹੀਂ ਉਹਨਾਂ
ਅੱਛਾ
ਹਨਾ?
ਦੇ।
ਉਹਦੀ ਘਰ ਵਾਲੀ ਦਾ ਨਾਮ ਕਿਆ ਭਲਾ?
ਸੰਦੀਪ,
ਬਸ ਫਿਰ ਉਹੀ ਆ, ਪਹੁੰਚ ਗਿਆ।
ਬਸ ਠੀਕ ਆ, ਫਿਰ ਪਹੁੰਚ ਗਏ ਟਿਕਾਣੇ।
ਉਹ ਪੁੱਤ ਸਾਡੇ ਘਰਾਂ ਕਰਨੀ ਹੈ।
ਉਹ ਪਰਲੇ ਪਾਸੇ ਜਾ ਕੇ ਵਿੱਚ ਜਾ ਕੇ ਰੰਗ ਕਰਨੇ ਵਾਲਾ ਮੁੰਡਾ ਬਿੰਦੂ ਪੁੱਛ ਲਈ, ਜਦ ਮਰਜ਼ੀ ਆ ਜਾਇਆ ਕਰ, ਪੁੱਛ ਲਿਆ ਕਰ, ਠੀਕ ਹੈ ਨਾ?
ਠੀਕ ਹੈ ਜੀ।
ਹਾਂ,
ਅੱਗੇ
ਆ ਥੱਲੇ ਬੈਠਾ
ਜੇ ਪ੍ਰਸ਼ਾਦਾ ਛਕਣਾ ਦੱਸ ਦੇ।
ਜਾਣਾ ਅੰਕਲ ਜੀ ਬਸ।
ਅੱਗੇ ਮੈਨੂੰ ਮੈਂ ਮਿਲ ਜਾਂਦੀ ਆ ਮੂਹਰੇ ਅੱਜ।
ਓਕੇ, ਅੱਜ ਫਿਰ ਇੱਥੇ ਮਿਲ ਗਈ ਖਬਰ ਤੇਰੇ ਕਰਕੇ ਹੀ ਆ, ਲੱਭਦਾ ਲੱਭਦਾ ਕਿਸੇ ਨੇ ਦੱਸਤਾ ਹੋਣਾ ਵੀ ਸ਼ਾਂਤੀ ਉੱਥੇ ਗਈ ਵੀ ਹੈ।
ਉਹ ਨਹੀਂ, ਅਸਲ 'ਚ ਥੱਲੇ ਵੀ
ਨਾ ਨਾ, ਉਹ ਮਿਲ ਜਾਂਦੀ ਹੈ, ਮੈਂ ਫਿਰਦੀ ਘਿਰਦੀ ਮਿਲ ਜਾਂਦੀ ਤੀ, ਹੁਣ ਮੈਂ ਫਿਰਦੀ ਘੱਟ ਹੈ।
ਹੂੰ ਅੱਛਾ, ਇਹ ਵੀ ਫਰਕ ਹੈਗਾ।
ਉਹ ਵੀ ਚੱਕਰ ਹੈਗਾ ਤਾਂ ਇੱਕ ਹੁਣ ਥੱਲੇ ਨਹੀਂ ਨਾ ਕੋਈ ਵੀ ਬੈਠਾ, ਨਹੀਂ ਤਾਂ ਥੱਲੇ ਹੀ ਪੁੱਛ ਲੈਂਦਾ ਹੈ।
ਨਹੀਂ ਥੱਲੇ ਪੁੱਛ ਲੈਂਦਾ, ਹਾਂ ਇਹ ਵੀ ਗੱਲ ਹੈਗੀ।
ਹਾਂ ਇਹ ਤਾਂ ਹੀ ਉੱਪਰ ਆਇਆ ਵੀ ਹਾਕ ਮਾਰ ਕੇ ਵੀ
ਹੂੰ ਹੁਣ ਤੁਹਾਡਾ ਸਾਗ ਦਾ ਕੰਮ ਕਿੰਨਾ ਕੁ ਰਹਿ ਗਿਆ?
ਧੌਣ ਤੇ ਰਹਿੰਦਾ।
ਉਹਨੂੰ ਨਿਬੇੜ ਲਓ
ਤੋਰ ਨਹੀਂ ਮੈਂ। ਹਾਂ
ਭਾਜੋ ਬਸ ਹੁਣ ਜਿਹੜੀ ਹੋ ਗਈ ਵੀਡੀਓ ਬਹੁਤ ਆ।
ਤੇ ਇਹਨੂੰ ਮਾਤਾ ਨੂੰ ਲਿਆ ਕੇ ਦੇ ਦਿਓ, ਜਿਹੜੇ ਸ਼ਗਨ ਦੇਣਾ ਲਿਆ ਕੇ ਮਾਤਾ ਨੂੰ
ਹਾਂ, ਮਾਤਾ ਨੂੰ ਸ਼ਗਨ ਲਿਆ ਕੇ ਦੋ ਤੁਸੀਂ।
ਲਿਆ।
ਗਈ ਭਾਬੀ ਜੀ ਮੈਨੂੰ ਲੱਗਦਾ ਉੱਧਰ ਨੂੰ ਗਏ ਤਾਂ ਹੈਗੇ ਆ।
ਹੋਰ ਧਰੋ ਭਾਈ ਸਾਗ,
ਲੈ ਤਾਈ।
ਲੈ ਮਾਤਾ, ਠੀਕ ਹੈ,
ਮੱਕੀ ਦੀ ਪਕਾਇਓ ਰੋਟੀ, ਲੱਖੜੀਆਂ ਫੜਾ ਦੀਆਂ ਤੈਨੂੰ।
ਹਾਂ
ਹਾਂਜੀ
ਫੜਾ ਤੇ ਤਾਈ ਫੜ ਲਿਆ ਤੇਰੀਆਂ
ਰੱਖੜੀਆਂ ਫੜਾਤੀਆਂ ਜੀ।
ਮਹਾਰਾਜ
ਦੇ ਦੀ ਦੇ
ਰੱਖੜੀਆਂ,
ਬਿਲਕੁਲ ਬਿਲਕੁਲ।
ਰਾਜੀ ਰੱਖੇ ਪੁੱਤ ਪਰਮਾਤਮਾ।
ਚਾਹ ਨੂੰ ਤਾਂ ਮੈਨੂੰ ਜਵਾਬ ਦੇ ਦਿੱਤਾ,
ਤੇਰੀਆਂ ਰੱਖੜੀਆਂ।
ਨਹੀਂ ਚਾਹ ਨਹੀਂ ਮੈਂ ਪੀਣੀ। ਗਾਹ ਹਾਂ ਹਾਂ, ਗਾਹ ਨੂੰ ਵਾਧਾ ਕਰੇ, ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ ਰੱਖੇ,
ਜਵਾਬ ਦਿੱਤਾ ਨਾ ਤੈਨੂੰ ਪੁੱਛਿਆ ਨਾ ਮੈਂ, ਕਿਤੇ ਆਏ ਨਾ ਕੋਈ ਭਾਈ ਇਹਨੂੰ ਖਾਣ ਨੂੰ ਪੁੱਛ ਲੈਂਦੇ ਵਿੱਚ ਕਈ।
ਹੂੰ
ਵਾਹਿਗੁਰੂ।
ਖੁਸ਼ੀਆਂ ਦੇ ਦਿਨ ਆਉਣ ਫੇਰ।
ਤਾਈ ਤੂੰ ਵੀ ਬਸ ਖੁਸ਼ ਰਹਿ ਐਨ ਬਸ, ਪਰਮਾਤਮਾ ਤੈਨੂੰ ਵੀ ਖੁਸ਼ ਰੱਖੇ, ਠੀਕ ਹੈ ਨਾ?
ਹਾਂ, ਨੱਠ ਕੇ ਆਵਾਂ ਭੱਜ ਕੇ। ਹਾਂ ਚੰਗਾ ਫਿਰ ਹੁਣ ਮੈਂ ਘਰ ਨੂੰ ਚੱਲੀ।
ਹਾਂ ਠੀਕ ਹੈ, ਆਪਣਾ ਭਾਈ ਰਾਜੀ ਖੁਸ਼ੀ ਰਹਿ।
ਹਾਂ ਬਸ।
ਹਾਂ
ਉਹ ਵਿੱਕੀ ਮੜ ਜਾ ਫੋਨ ਮਿਲਾ ਦੇ
ਹਾਂ ਕਿਹਨੂੰ?
ਤਾਈ ਮੈਂ ਹੁਣ ਫੋਨ ਮਿਲਾਦਾ, ਮੇਰਾ ਫੋਨ ਪਤਾ ਨਹੀਂ ਕਿੱਥੇ, ਮੈਨੂੰ ਤਾਂ ਉਹ ਉੱਥੇ ਵੀਡੀਓ ਚੜਨ ਲਾਇਆ ਵਾ ਮੈਂ।
ਸਿੰਮੀ ਨੂੰ। ਚੱਲ ਫਿਰ ਤਾਂ ਠੀਕ।
ਹਾਂ ਤੇਰਾ ਫੋਨ ਮੈਂ ਤੇਰੀ ਗੱਲ ਕਰਾ ਦੂੰਗਾ ਸ਼ਾਮ ਤੱਕ ਪੱਕੀ।
ਹੂੰ
ਐ ਟਾਈਮ ਤਾਂ ਤੇਰੇ ਉਹਨੇ ਭਤੀਜੇ ਨੇ ਮਿਲਣਾ ਵੀ ਨਹੀਂ, ਕੰਮ ਪਰ ਗਿਆ ਪਾਉਣਾ ਉਹ।
ਆਹੋ, 3 ਵਜੇ ਆਉਂਦਾ।
ਤੂੰ ਆਏ
ਹਾਂ
ਹਾਂ, 3 ਵਜੇ ਆਉਂਦਾ।
ਕਰੀ ਤਾਈ, ਸ਼ਾਮ ਨੂੰ ਨਾਲ ਤਾਂ ਰੋਟੀ ਖਾ ਦੀ।
ਬਾਹਰ ਐਤਵਾਰ ਨੂੰ।
ਨਾ ਸਾਗ ਖਾਣਾ ਹੀ ਸ਼ਾਮ ਨੂੰ ਮੱਕੀ ਦੀ ਰੋਟੀ ਨਾਲ।
ਨਾਲੇ ਹਾਂ ਨਾ
ਕਾਹ ਕੁ ਵਜੇ?
ਕਿੰਨੇ ਕੈ ਵਜੇ ਥੋੜਾ ਹਨੇਰਾ ਤਾਂ ਹੋਊਗਾ, ਤੈਨੂੰ ਛੱਡ ਆਉਂਗਾ ਮੈਂ।
5 ਕੁ ਨਾ, ਹਨੇਰੇ ਚ ਨਹੀਂ ਆਉਣਾ।
ਤੈਨੂੰ ਛੱਡਿਆ ਆਊਂਗਾ।
ਇਹ ਛੱਡ ਆਉਂਗਾ ਤੈਨੂੰ।
ਨਹੀਂ ਪੁੱਤ,
ਓਹੋ, ਇੱਥੇ 6 6:30 7 ਵਜੇ ਤੱਕ ਡੰਗਰਾਂ ਦਾ ਨਿਬੜਦਾ ਇਹਨਾਂ ਦਾ।
ਮੈਨੂੰ ਪਤਾ ਹੈ।
ਹਾਂ, ਫਿਰ ਉਹਤੇ ਬਾਅਦ ਵਿੱਚ
ਕੋਈ ਨਾ, ਸਵੇਰੇ ਖਾ ਜੂਗੀ।
ਚੱਲ ਤੇਰੇ ਸਵੇਰੇ ਗੱਲ ਕਰਾਂ,
ਚੱਲ ਫਿਰ ਇੱਕ ਕਰੀਏ ਵੀ ਤੇਰੀ ਸਵੇਰੇ ਉਹ ਗੱਲ ਕਰ ਲਈ ਆਪਣੀ, ਠੀਕ ਹੈ ਨਾ?
ਇੱਕ ਰੱਟੀ ਰੱਖੀ
ਹਾਂ,
ਠੀਕ ਆ,
ਮੱਕੀ ਦੀ।
ਇੱਕ ਤੇ ਉੱਪਰ ਨੂੰ ਤੈਨੂੰ ਮੱਖਣੀ ਵੀ ਰੱਖੂੰਗਾ ਗੱਲ,
ਕੋਈ ਨੀ।
ਹਾਂ,
ਨਾਲ ਲੱਸੀ ਦਾ ਗਲਾਸ ਵੀ ਹੋਊਗਾ।
ਨਾਲ ਲੱਸੀ ਦਾ ਗਲਾਸ ਵੀ ਦੇ ਦੂੰਗੇ।
ਗਲਾਸ ਵੀ ਦੇ ਲੂਗਾ।
ਸਾਰਾ ਕੁਝ ਹੈਗਾ ਬਾਬੇ ਨਾਨਕ ਦੀ ਦਇਆ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਸਦਕਾ ਸਾਰਾ ਕੁਝ ਹੈਗਾ।
ਉਹ ਸਤਿਗੁਰ ਸਾਰਾ ਕੁਛ ਰੱਖੇ ਵਾਹਿਗੁਰੂ,
ਵਾਹਿਗੁਰੂ ਬਸ।
ਹੂੰ
ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ, ਤੁਹਾਡੇ ਤੰਦਰੁਸਤੀਆਂ ਬਖਸ਼ੇ ਮੇਰੇ ਬੱਚਿਓ।
ਹੂੰ ਹੂੰ
ਬਿਲਕੁਲ ਬਿਲਕੁਲ ਠੀਕ ਹੈ
ਹਾਂ, ਚੰਗਾ ਪੁੱਤ।
ਚੱਲ ਠੀਕ ਆ ਤਾਈ।
ਤਾਈ, ਓਕੇ।
ਠੀਕ ਆ ਤਾਈ।
ਚਲੋ ਜੀ, ਮਿਲਦੇ ਹਾਂ ਅਸੀਂ ਵੀ ਤੁਹਾਨੂੰ ਥੋੜੀ ਦੇਰ ਤੱਕ।
ਲੋ ਜੀ, ਤਾਈ ਸਾਡੀ ਚੱਲ ਗਈ, ਬਹੁਤ ਅਸੀਸਾਂ ਦਿੰਦੀ ਗਈ ਤੇ ਹੁਣ ਪੈਣ ਦਾ ਟਾਈਮ ਹੋ ਗਿਆ ਆਪਣਾ ਤਾਂ। ਹੁਣ ਸਾਗ ਸੂਗ ਆਪੇ ਬਣਾਈ ਜਾਊਗੀਆਂ ਬਣਾ।
ਅਸੀਂ ਵੀ ਪੈ ਜਾਣਾ।
ਚੱਲ ਜਿਹੜੀ ਥੋੜੀ ਬਹੁਤੀ ਵੀਡੀਓ ਬਣਾਉਣੀ ਉਹਦੇ ਬਾਅਦ ਤਾਂ ਸੰਘਰਸ਼ ਕਰਨਾ ਪੈਣਾ ਮੈਨੂੰ।
ਬਣਾ ਕਰਿਆ ਕਿ ਸਾਗ ਚ ਹੱਥ ਜਿਹੜਾ ਲਾਉਣਾ ਤਾਂ ਜਸਵੀਰ ਪਹਿਲਾਂ ਤਾਂ ਟਾਈਮ ਸਾਂਭਣ ਦਾ।
ਕਰਿਆ ਗਿਆ ਜਿਸ ਕਾ ਕਾਮ ਉਸੀ ਕੋ ਸਾਜੇ ਔਰ ਕਰੇ ਤੋ ਡੈਂਗਾ ਬਾਜੇ। ਹੁਣ ਡੈਂਗਾ ਤਾਂ ਮੈਂ ਵਜਾਉਣਾ ਨਹੀਂ,
ਅੱਛਾ, ਤੁਹਾਡੇ ਵਾਲੇ ਕੰਮ ਨਹੀਂ ਅਸੀਂ ਕਰਦੇ।
ਮੇਰੀ ਹੱਥ ਬੰਨ ਕੇ ਬੇਨਤੀ ਹੈ, ਤੁਸੀਂ ਨਾ ਕਿਸੇ ਹੋਰ ਕਮਰੇ 'ਚ ਜਾ ਕੇ ਗੱਲ ਕਰ ਲਓ, ਮੈਨੂੰ ਮਾੜਾ ਜਿਹਾ ਕਿ ਜਾਂ ਮੈਂ ਚਲੇ ਜਾਂਦਾ ਬਾਹਰ।
ਫੇਰ ਗੱਲ ਉੱਥੇ ਲਿਆ।
ਸੋਵੋ ਨਾ ਤੁਸੀਂ, ਸਮਝ ਗਏ?
ਰੋਪੜ
ਗੱਦੇ ਕਿਸੇ ਹੋਰ ਨੇ ਚੱਕ ਲੈ ਜਾਣੇ ਜੇ ਆ ਗਏ ਹੋਏ।
ਗੱਦੇ ਨਹੀਂ ਚੱਕਣ ਜਾਣਾ।
ਗੱਦੇ ਚੱਕਣ ਜਾਣਾ ਤੇ ਸਾਗ।
ਪਤਾ ਕਿ ਇਹ
ਸਾਗ ਵਿੱਕੀ ਸਿੰਘ ਚੀਰੂਗਾ ਮਗਰੋਂ।
ਵਿੱਕੀ ਨੇ ਆਪਣੇ ਬੱਚੇ ਤੇ ਸਾਗ ਸਾਂਭ ਲੈਣਾ, ਆਪਾਂ ਗੱਦੇ ਸਾਂਭ ਲੈਣੇ।
ਇਹ ਮੈਂ ਦੇਖ ਇੱਕ ਗੱਲ, ਮੈਂ ਦੇਖੋ ਸਾਂਭਣ ਸੰਭਾਲਣ ਵਾਲੇ ਤਾਂ ਗੱਲ ਪੱਕੀ ਲੱਖ ਰੁਪਏ ਵਾਲੀ ਆ।
ਹਾਂ,
ਬਾਈ ਨੂੰ ਠਾਲੋ ਰੇ, ਆਹ ਸੀਟ ਮੈਂ ਸਾਂਭ ਲੈਣੀ, ਬਸ ਸੀਟ ਨਹੀਂ ਖਾਲੀ ਰਹਿਣੀ। ਆਹ ਸੀਟ ਮੈਂ ਸਾਂਭ ਲੈਣੀ, ਇੱਧਰ ਨੂੰ ਮੈਂ ਬਾਈ ਆਇਆ ਬਿਨਾਂ ਸਰਾਣੇ ਤੇ ਪਿਆ, ਮੈਂ ਸਰਾਣਾ ਗਿਆ ਲਿਆਉਣਾ, ਘਰ ਦੀ ਰਾਖੀ ਰੱਖਣੀ ਮੈਂ।
ਗੱਲ ਆਪਾਂ ਕਰਨੀ ਆ ਕੰਮ ਦੀ, ਕੰਮ ਦੀ ਗੱਲ।
ਹੁਣ ਦੇਖੋ ਗੱਲ ਸੁਣੋ, ਚੋਰੀਆਂ ਬਹੁਤ ਹੋਣ ਲੱਗ ਗਈਆਂ ਹੁਣ।
ਅੱਛਾ,
ਹਾਂ, ਘਰ ਨਹੀਂ ਖਾਲੀ ਛੱਡੀ ਦਾ ਹੁੰਦਾ,
ਘਰ ਨੂੰ ਖਾਲੀ ਨਾ ਛੱਡ ਕੇ ਜਾਓ।
ਇਹ ਸੱਚੀ ਗੱਲ
ਆਰਾਮ
ਮੈਂ ਇੱਥੇ
ਆ।
ਨਾਲ ਤੁਸੀਂ ਦੇਖੋ, ਸੁਣੋ, ਏਸੀ ਲਾਓ, ਆਰਾਮ ਨਾਲ ਪੈ ਜਾਓ ਤੁਸੀਂ।
ਉਰੇ ਬੈਠੂਗਾ ਮੈਂ।
ਅਸੀਂ ਤਾਂ ਹੀ ਚਾਹੁੰਦੇ ਵਿੱਕੀ ਨੇ ਅਸੀਂ ਛੱਡ ਕੇ ਜਾਣਾ, ਜੇ ਕੋਈ ਵਿੱਕੀ ਨੀ ਚੱਕ ਲੈ ਗਿਆ।
ਹਾਂ ਨਾ ਮੰਨਣ
ਹਾਂ ਬਸ
ਹੀਰਾ ਅਕਸਰ ਨੂੰ
ਜਾਓ ਤੁਸੀਂ, ਜਿਹੜਾ ਸਾਗ ਦਾ ਤੁਹਾਡਾ ਕੋਈ ਕੰਮ ਰਹਿੰਦਾ ਉਹਨੂੰ ਮਾੜਾ ਮੋਟਾ ਨਿਬੇੜ ਕੇ ਸੁੱਕਣੇ ਸਾਕਣੇ ਸੁੱਕਣੇ ਪਾ ਦਿਓ ਉਹਨੂੰ, ਆਪਣਾ
ਉਹ ਤਾਂ ਵਿੱਕੀ ਸੰਭਾਲੂਗਾ ਸਾਡਾ।
ਵਿੱਕੀ ਨੇ ਕਰਨਾ ਤਾਂ ਇਹ ਕੰਮ ਅੱਧਾ।
ਆਰਾਮ ਨਾਲ ਨਾ ਨਹਾਓ ਧੋ, ਆਪਣਾ ਆਰਾਮ ਆਪਣੇ ਕਮਰਿਆਂ ਦੇ ਵਿੱਚ ਰੈਸਟ ਕਰੋ। ਦਾ ਇਹੋ ਜਿਹਾ ਪਤੀ ਮਿਲਣਾ ਕਿਸੇ ਨੂੰ ਜਿਹੜਾ ਕਹੇ ਵੀ ਆਰਾਮ ਗੱਲ ਏਸੀ ਲਾ ਕੇ ਰੈਸਟ ਕਰੋ ਤੁਸੀਂ, ਤਾਂ ਮਿਲਣਾ ਪਤੀ
ਗਣੇਸ਼ ਅੱਜ
ਬਸ ਜਾਣਦੇ
ਨਹੀਂ ਮਿਲਦਾ। ਸੁਖਵੀਰ, ਇਹਨਾਂ ਨੂੰ ਪੁੱਛ ਕੇ ਦੇਖ ਸਾਰੇ ਜਣੇ ਨੂੰ, ਇਹਨਾਂ ਨੂੰ
ਜਾਣਦੇ ਅਸੀਂ ਜਾਣਦੇ ਆ।
ਨਵੇਂ ਗੱਦੇ ਤੇ ਸੌਣਾ ਸੀ ਤਾਂ ਨਵੇਂ ਗੱਦਿਆਂ ਤੇ ਸੌਣਾ।
ਨਵੇਂ ਗੱਦਿਆਂ ਤੇ ਇਹ ਗੱਲ
ਨਵੇਂ ਗੱਦਿਆਂ ਦਾ ਤਾਂ ਸੌਂਦੀ ਨਹੀਂ ਹੁਣ, ਆ ਕਹਿ ਵੀ ਭੈਣਾਂ ਨੂੰ ਨਵੇਂ ਗੱਦਿਆਂ ਦਾ ਪਤਾ।
ਹੋਰ ਗੱਦੇ ਇੱਧਰ ਹੋਣੇ, ਅਸੀਂ ਉਹ ਸਾਂਭੂਗੇ, ਤੁਸੀਂ ਸਾਗ ਸਾਂਭ ਲਿਓ।
ਉਹ ਸਾਂਭੂਗੇ, ਆ ਸਾਂਭੂਗੇ, ਸਾਂਭੂ
ਪੈ ਕੇ ਦੇਖਣਾ ਸੀ,
ਹਾਂ
ਸਾਂਭ ਥੋਤੇ ਕੁਝ ਵੀ ਨਹੀਂ ਹੁੰਦਾ।
ਚੈੱਕ ਕਰਨੇ ਪੈਣੇ ਵੀ ਨੀਂਦ ਵਧੀਆ ਆਉਂਦੀ।
ਹਾਂ
ਨਹੀਂ। ਤੁਹਾਨੂੰ ਚਾਦਰਾਂ ਵੀ ਲਿਆਉਣੀਆਂ ਪੈਣਗੀਆਂ, ਕੀ ਕਰਨਾ?
ਹਾਂ,
ਹਾਂ
ਹਾਏ, ਪਹਿਲਾਂ ਪਹਿਲਾਂ ਵਾਲੀ ਚਾਦਰਾਂ ਲਾ ਕੇ ਤਾਂ ਮੈਂ ਫਸ ਗਿਆ ਸਾਰੇ।
ਪਹਿਲਾਂ ਬੜੀਆਂ ਚਾਦਰਾਂ ਲੈ ਕੇ ਨਹੀਂ ਤੇ ਆਏ ਹੈਗੇ?
ਲੈ ਆਏ ਆ ਦੋ, ਇੱਕ
ਨਾ
ਦੋ, ਹਾਂ
ਲੈ ਆਏ ਆ, ਦੋ ਆ, ਇੱਕ ਦੂਈ ਕਿੱਥੇ ਆ?
ਦੋ ਆ, ਦੋ ਆ।
ਪਤਾ ਨਹੀਂ ਵਿੱਕੀ ਲਿਆਇਆ
ਦੁਕਾਨ
ਦੋ ਤੇ ਇੱਕ,
ਹੋਣਾ।
'ਚ ਤਾਂ ਨਹੀਂ ਭੁੱਲਿਆ ਜੀ, ਦੋ ਚਾਦਰਾਂ ਦੀਆਂ ਬੜੀਆਂ 1400-1400 ਦੀਆਂ।
ਮੈਂ ਤਾਂ ਵਿਛਾ ਕੇ ਮੁੜ ਕੇ ਵਿਛਾਈ ਹੋਣੀ ਆ ਬਾਹਰ ਵੀ ਧੋਣੇ ਵਾਲੀ ਨੂੰ ਦੇਖੀ ਆ,
ਹਾਂ, ਇੱਕੋ ਲਿਆਈ ਤੀ।
1400-1400 ਦੀ ਦਿੱਤੀ ਤੇ ਇਹ ਵੀ ਨਹੀਂ ਪਤਾ ਮੈਨੂੰ।
ਇੱਕੋ ਲਿਆਂਦੀ ਤੀ, ਨਾਲੇ ਉਹਨਾਂ ਦੇ ਕਵਰ ਆਉਣਗੇ ਗੱਦਿਆਂ ਦੇ।
ਹਾਂ,
ਇਹ ਰੋਪੜ।
ਦੋ ਤੇ ਦੋ ਦੋ ਚਾਦਰਾਂ ਦੀਆਂ, ਉਹਨੂੰ ਫਿਰ 4500 ਰੁਪਏ ਕਾਹਦਾ ਦਿੱਤਾ?
ਇਹ ਦੱਸ।
ਇੱਕ ਚਾਦਰ ਦੇ ਤੇ 1000 ਰੁਪਏ ਦਾ ਸੂਟ ਲਾ ਲਓ ਵਿੱਚ ਤੇ 14 ਤੇ 24 ਹੋ ਗਿਆ, 1400 ਦੀ ਚਾਦਰ ਲਾ ਕੇ ਚੱਲੋ 2400 ਹੋ ਗਿਆ, 24 ਦੂਣਾ 48 ਹੁੰਦਾ ਹੈ।
ਜਿਹੜਾ ਤਾਂ ਸੂਟ ਪਸੰਦ ਕਰਾ ਕੇ ਲਿਆਇਆ ਤਾ।
ਫੇਰ ਵੀ ਸਾਲਾ ਵਿੱਚ ਦੇਖ ਲੈ 1500 ਹੋਰ ਪੈਣਾ, 1500 ਦੀ ਇੱਕ 14 ਚਾਦਰ ਹੋਰ ਆ, ਚਾਦਰ ਇੱਕ ਹੋਰ ਆ, ਇੱਕ ਉਹਨੇ ਫ੍ਰੀ ਦੇਤੀ ਦੀ ਨਾਲ ਤੁਹਾਨੂੰ। ਮਾਰਦਿਆ ਗੱਲਾਂ,
ਸਾਨੂੰ ਤਾਂ ਪਤਾ
ਨੀਲੀ ਜਿਹੜੀ ਲੈ ਕੇ ਆਈ ਤੀ ਉਹ ਪ੍ਰੀਤ।
4200 ਰੁਪਇਆ ਦਿੱਤਾ ਉਹਨੂੰ।
ਨਹੀਂ, ਸਾਨੂੰ ਤਾਂ ਪਤਾ ਨਹੀਂ।
ਉਹਨੇ ਬਣਾਇਆ, ਦੇਖੋ ਉਹਨੇ ਬਣਾਇਆ 4500 ਰੁਪਇਆ ਹੈ। ਮੈਂ ਉਹਨੂੰ ਕਿਹਾ ਮੈਂ ਵੀ ਰੁਪਈਆ ਤੈਨੂੰ ਦੇਣਾ 4000 ਹਾਂ। ਉਹ ਕਹਿੰਦਾ ਨਹੀਂ ਭਾਜੀ ਥੋੜੇ ਜਿਹੇ ਥੋੜੇ ਜਿਹੇ।
ਮੈਨੂੰ ਦਿਲ ਕਰ
ਸੰਦੀਪ ਕਹਿੰਦੀ ਚੱਲ 4200 ਦੇ ਦੂੰਗਾ। ਲੈ ਹੈ ਦੱਸ, ਮੈਂ 4000 ਰੁਪਏ ਬੈਠਾ ਨਹੀਂ, ਕਹਿੰਦੀ 42। ਉਹਨੇ ਜਦੋਂ ਕਹਿੰਦਾ ਡਨ ਜੀ ਡਨ ਡਨ, ਨਾ ਉਧਰ ਨਾ ਉਧਰ ਵੀ ਜਾਂ ਮੈਂ 4000 ਕਹਿੰਦਾ ਤੂੰ 4000 ਤੇ 50 ਪਾ ਲੈ, 100 ਪਾ ਲੈ। ਨਹੀਂ ਕਹਿੰਦੀ ਚੱਲ 4200 ਦੇ ਦੂੰਗੇ। ਵੀ ਜਿੱਕਣਾ ਆਇਆ ਹੁੰਦਾ ਵੀ ਫਾ ਕੇ ਤੇ ਦੁਕਾਨ ਵਾਲੀ ਨਾ ਮੁੱਕਰ ਜਾਵੇ ਵੀ ਸਾਨੂੰ ਚਾਦਰ ਹੀ ਨਹੀਂ ਦੇਣੀ ਉਹਨੇ।
ਕਈ ਵਾਰ ਬੰਦਾ ਕਨਫਿਊਜ਼ ਹੋ ਜਾਂਦਾ।
ਅਗਲੇ ਨੂੰ ਹੁੰਦਾ ਵੀ ਇਹ ਲੈ ਜਾਣ ਸਾਡੂ ਸਾਲੇ 2 ਰੁਪਏ ਵੱਧ ਵੱਟ ਲਏ ਸੀ, ਕਿੱਕਣਾ ਕਢਾ ਲਈ ਇਹਨਾਂ ਤੇ ਜਦੋਂ
ਐਂ ਕਾਹਨੂੰ ਕਿਹਾ ਤਾ, ਐਂ ਕਿਹਾ।
ਖੜ ਜਾ, ਗੱਲ
ਜਦੋਂ 4200 ਰੁਪਏ ਦੇ ਦੇ।
ਉਹ ਉਹਨਾਂ ਨੇ ਪਹਿਲਾਂ ਹੀ ਤੈਅ ਕੀਤਾ ਵਾ ਹੁੰਦਾ, ਉਹਨਾਂ ਨੇ ਫਾਲਤੂ ਦੱਸਣੇ ਹੁੰਦੇ ਪਹਿਲਾਂ ਹੀ
ਮੇਰੀ ਵੀ ਤੂੰ ਸੁਣ ਲਿਆ ਕਰ।
ਹਾਂ
ਪੈਸੇ ਸਾਨੂੰ।
ਹਾਂ,
ਹਾਂ ਵੀ ਤੁਸੀਂ ਘੱਟ ਵੱਧ ਕਰਨੇ ਹੀ ਕਰਨੇ ਆ, ਪਹਿਲਾਂ ਹੀ ਫਾਲਤੂ ਦੱਸਦੇ ਹੁੰਦੇ ਆ। ਤੁਸੀਂ ਆਪਣਾ ਦਿਮਾਗ ਹੀ ਨਹੀਂ ਲੜਾਉਂਦੇ।
ਨਹੀਂ।
ਤੁਹਾਨੂੰ ਤਾਂ ਦੇਖਣਾ ਚਾਹੀਦਾ ਵੀ ਜੇਬ 'ਚ ਰੁਪਈਏ ਹੈਗੇ, ਕਢਾ ਦਿਓ ਇਹਨਾਂ ਨੂੰ, ਚੱਕ ਦੋ ਫੱਟੇ ਬਸ।
ਮੈਂ ਹੁਣ ਮੇਰੀ ਮੈਂ ਆਈਡੀਆ ਲਾਇਆ ਜਾਂ ਉਹਨੇ ਮੈਨੂੰ ਇਹ ਗੱਲ ਕਿਹਾ, ਕਹਿੰਦਾ ਸਿੰਗਲ ਬੈੱਡ ਦੀ ਚਾਦਰ ਤੁਹਾਨੂੰ ਫ੍ਰੀ ਦੇਣੀ ਨਾਲ।
ਹੂੰ।
ਮੈਂ ਜਦੇ ਦੇਖ ਲਿਆ ਵੀ ਉਹਨੇ ਰੇਟ ਇਹ ਪਹਿਲਾਂ ਹੀ ਡੇਢਾ ਲਾਇਆ ਵਾ ਤਾਂ ਚਾਦਰ ਫ੍ਰੀ ਦੇ ਰਿਹਾ।
ਹਾਂ ਹਾਂ, ਚਾਦਰ ਫਰੀ ਦੇ ਰਹੇ।
ਨਹੀਂ ਉਹਨੇ ਫ੍ਰੀ ਨਹੀਂ ਦੇ ਦੇਣੀ, ਮੈਂ ਤਾਂ ਹੀ ਸਿੱਧੀ ਪਹਿਲਾਂ ਹੀ 500 ਰੁਪਏ ਘਟਾਤਾ ਵਿੱਚ ਤੇ। ਨਹੀਂ ਕਹਿੰਦੀ ਜੀ 4200 ਦੇ ਦਿਓ ਜੀ।
ਸਹੀ ਗੱਲ ਆ।
ਰੋਣ ਲੱਗ ਗਿਆ ਤਾਂ ਉਹ।
ਅੱਛਾ।
ਉਹਨਾਂ ਦਾ ਇੱਕ ਅੰਜੂ ਵੀ 100 ਰੁਪਏ ਚ ਪੈ ਗਿਆ, ਰੋਈਓ ਜਾਣਾ ਉਹਨਾਂ ਸਾਰੀ ਦਿਹਾੜੀ।
ਬਲਜਿੰਦਰ, ਉਹ ਤਾਂ ਜਾਣ ਕੇ ਕਰਦੇ ਆ।
ਹਾਂ, ਆਉਂਦਾ ਇੱਕ ਜੀ।
ਹਾਂ ਉਹਨਾਂ ਨੂੰ ਨਾ ਵੀ ਐਂ ਪਤਾ ਵੀ 2 ਮਿੰਟ ਰੋ ਲੈ, 100 ਰੁਪਇਆ ਬਣ ਗਿਆ ਸਾਡਾ ਬਸ।
ਕੀ ਕਿਹਾ ਬਲਜਿੰਦਰ? ਬਲਜਿੰਦਰ।
ਹਾਂ ਤੇ ਤੁਸੀਂ ਵੀ ਰੋਣ ਲੱਗ ਜਾਇਆ ਕਰੋ,
ਇਹ ਸਾਡੇ ਕੋਲ ਤਾਂ ਪੈਸੇ ਨਹੀਂ, ਅਸੀਂ ਤਾਂ 3500 ਦਊਗੀ।
ਅਸੀਂ ਵੀ ਰੋਂਦੀਆਂ ਆਈਆਂ ਜਦੋਂ ਗੱਦੇ ਲੈਣ ਚੱਲੀਏ।
ਹੋ
ਰੋਂਦੀਆਂ ਉੱਥੇ
ਹਾਂ,
ਤੁਸੀਂ ਵੀ ਰੋ ਲਿਆ ਕਰੋ ਵੀ ਸਾਡੇ ਕੋਲ ਤਾਂ ਪੈਸੇ ਨਹੀਂ।
ਰੋਂਦੀਆਂ ਤਾਂ ਹੈ।
ਦੇਖੀ ਕੀ ਖੜਾ ਕਹਿੰਦਾ ਉਹ।
ਰੋਂਦੀ।
ਹਾਂ ਰੋਨੀ ਆ ਉੱਥੇ।
ਅਸਪਾ ਜਾ ਕੇ ਸਾਗ ਸਵਾਰ ਦੋ।
ਸਾਗ ਤਾਂ ਨਹੀਂ ਸਿਮਰਨਾ ਭਾਈ, ਦੇਖੋ ਸਾਗ ਸਾਗ।
ਦੇਖ, ਸ਼ਾਂਤੀ ਤਾਈ ਆ ਕੇ ਰੱਖੜੀਆਂ ਦੇ ਕੇ ਗਈ ਹੈ ਨਾ, ਅਸ ਕਿੰਨੀਆਂ ਅਸੀਸਾਂ ਦਿੱਤੀਆਂ ਉਹਨੇ ਆਪਾਂ ਨੂੰ,
ਹਾਂ
ਦੇਤੀਆਂ।
ਹਨਾ? ਬਹੁਤ ਅਸੀਸਾਂ ਦਿੱਤੀਆਂ।
ਹਾਂ,
ਉਹਨੂੰ ਵਿਚਾਰੀ ਨੇ ਸੂਟ ਲਿਆ ਕੇ ਦੇਣਾ ਕਿਤੇ।
ਦੇ ਦਿਓ,
ਹਾਂ
ਹਾਂ, ਸੂਟ
ਤੁਹਾਨੂੰ ਰੋਕਿਆ ਕਿਸੇ ਨੇ?
ਰੋਕਿਆ ਤਾਂ
ਦਓ।
ਲਿਆ ਕੇ ਦੇਣਾ।
ਦੋ।
ਇਹੋ ਜਿਹੇ ਬੰਦੇ ਆਪਣੇ ਆਪ ਨੂੰ ਇੱਕ ਦਿਨ ਸੂਟ ਘੱਟ ਲਿਆਓ, ਇਹੋ ਜਿਹੇ ਲਿਆ ਕੇ ਦੇ ਦਿਓ,
ਘੱਟ ਲੈ ਲਓ, ਹਾਂ ਦਊਂਗੇ।
ਹਾਂ
ਤੁਹਾਡੇ ਕਰਮਾਂ ਵਿੱਚ ਲਿਖੂਗਾ, ਪਤਾ ਨਹੀਂ ਕਿੱਥੇ ਸਹਾਈ ਹੋ ਜਾਣਾ ਉਹ ਚੀਜ਼ ਨੇ।
ਹਾਂ, ਸਹੀ ਗੱਲ ਆ।
ਹਾਂ
ਪਰ ਤੁਸੀਂ ਤਾਂ ਆਪਣੀ ਤੁਹਾਡਾ ਆਪਣਾ ਹੀ ਸਮਾਨ ਨਹੀਂ ਪੂਰਾ ਹੁੰਦਾ ਹੈਗਾ।
ਲਿਆ ਲਿਆਉਂਗੇ ਸੰਦੀਪ, ਹਨਾ?
ਹਾਂ
ਆਪ ਨੂੰ ਕਦ ਲਿਆਏ ਹੁਣ?
ਲੈ, ਲਿਆਏ ਆਪ ਨੂੰ। ਅੱਛਾ, ਤੁਸੀਂ ਤਾਂ ਨਹੀਂ ਲੈ ਕੇ ਆਏ ਆਪ ਨੂੰ ਕੁਝ ਵੀ ਨਾ
ਹਾਂ ਆਪ ਨੂੰ ਤਾਂ ਸੂਟ ਸਾਟ ਕਦੇ ਜਦੋਂ ਧਾਨਾਂ ਨਾਲ ਡੀਲੇ ਨੂੰ ਪਾਣੀ, ਹਰ ਸੱਤਵੇਂ ਦਿਨ ਸੂਟਾਂ ਦੀ ਵੀਡੀਓ ਹੁੰਦੀ ਆ, ਆਪ ਨੂੰ ਸੂਟ ਨਹੀਂ ਲੈ ਕੇ ਆਉਂਦੇ।
ਐਨੇ ਮਹਿੰਗੇ ਨਹੀਂ ਲੈ ਕੇ ਆਉਂਦੇ, ਸ਼ੋਰੂਮਾਂ 'ਚ ਨਹੀਂ ਜਾਂਦੇ ਲੈਣ,
ਲਿਆਉਂਦੇ ਤਾਂ ਹੈ। ਹੁਣ ਥੋੜੇ ਸ਼ੋਰੂਮਾਂ 'ਚ
ਲਿਆਉਂਦੇ ਤਾਂ ਹੈਗੇ ਸ਼ੋਰ।
ਸ਼ੋਰੂਮਾਂ 'ਚ ਨਹੀਂ ਜਾਂਦੇ ਲੈਣ।
ਨਾ ਨਾ ਤੈਨੂੰ ਅਮਰੀਕਾ ਲੈ ਕੇ ਜਾਵਾਂ ਤੈਨੂੰ ਸ਼ਾਪਿੰਗ ਕਰਨ ਤੈਨੂੰ ਮੈਂ
ਹਾਂ
ਤੁਹਾਡੇ ਭਾਈ ਦੀ ਗੱਲ ਆ।
ਲੈ ਲਓ
ਹਾਂ,
ਅਮਰੀਕਾ 'ਚ ਲੈ ਕੇ ਜਾਵਾਂ
ਮੈਨੂੰ ਕੱਪੜੇ ਦੀ ਮੇਰੀ ਵੀਡੀਓ ਦੇਖ ਲਓ ਜੀ ਜੈਸਮੀਨ
ਆ 900 ਦੀ ਸ਼ਰਟ ਪਾਈ ਬੈਠਾ ਹੈ।
1100 ਦੀ,
ਲੈ ਦੱਸ, ਮੈਂ 900 ਦੀ ਗਈ ਮੈਨੂੰ।
1100 ਦੀ ਟੀ-ਸ਼ਰਟ, 700 ਦਾ ਕੱਛਾ।
3600 ਦੇ ਗਹਿਣਾ ਤੇਰੀ ਭਾਬੀ ਦੀ ਭੈਣੇ।
ਪੂਰੇ 3500 3550 ਚ ਇੱਕ ਘੱਟ ਕੋਈ ਭੁੱਲ ਹੋਈ ਨਾ।
ਕੋਈ ਭੁੱਲ ਹੋਈ ਨਾ।
ਹਾਂ।
ਨੀ ਤੇਰੇ ਲੱਕ ਦੇ ਹਲਾਰਿਆਂ ਦਾ ਮੁੱਲ ਕੋਈ ਨਾ।
ਤੇਰੇ ਲੱਕ ਦੇ ਹਿਲਾਰਿਆਂ ਮੱਲ ਕੋਈ ਨਾ।
ਨਾ।
ਟੀਨੂ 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 ਟੀਨੂ।
ਬਾਹ ਬੜਾ ਲਾਕਾ ਟੁੱਟ ਜਾਣਾ। ਲਾ ਕੇ ਕਰਦਾ ਕਰਦਾ ਉਹ ਪਤਲੇ ਲੱਕ ਹੀ ਲਗਾਉਂਦਾ।
ਉਹ ਜਾਓ ਦੇਖ ਲਓ, ਜੇ ਜਾਣਾ ਤੁਸੀਂ ਨਾ ਉੱਥੇ ਨੂੰ ਗੱਦੇ ਲੈਣ, ਨਿਬੇੜ ਲਓ ਕੰਮ, ਗਰਮੀ ਹੋ ਗਈ ਬਹੁਤ ਬਾਹਰ।
ਆ ਗਿਆ।
ਆਪ ਸੌ ਜਾਣਾ ਦੇਖੀ, ਸਾਨੂੰ ਬਾਹਰ ਨੂੰ ਭਜਾਉਂਦੇ ਆ।
ਉਹ ਮੈਨੂੰ ਅੱਧਾ ਘੰਟਾ ਦਾ ਆਰਾਮ ਕਰ ਲੈਣ, ਅੱਧੇ ਘੰਟੇ 'ਚ ਤੁਸੀਂ ਨਹਾ ਧੋ ਕੇ ਤਿਆਰ ਤਾਂ ਹੋਣਾ ਹੀ ਹੈ ਨਾ।
ਲੈ ਅੱਧਾ ਘੰਟਾ।
ਚਲੋ
ਅੱਧਾ ਘੰਟਾ ਨਹੀਂ, 5 ਮਿੰਟ।
ਜਾਓ, ਉਹ ਤੂੰ ਜਾਓ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਤੁਹਾਨੂੰ ਮਿਲਦੇ ਆ ਕਿਸੇ।
ਤੁਹਾਡਾ ਹੈ ਕੁਛ ਮੈਨੂੰ ਉਹ ਦੱਸ ਪਹਿਲਾਂ, ਕੋਈ ਬਾਹਰ ਸਾਹਿਬ ਉਹ ਨਿਬੜ ਗਿਆ ਤੁਹਾਡਾ ਕੰਮ?
ਪਾਲਕ ਰਹਿੰਦੀ ਆ ਧੋਣ ਨੂੰ।
ਪਾਲਕ ਧੋਣ ਨੂੰ ਰਹਿੰਦੀ, ਧੋ ਦੇਣੀ ਇਹਨਾਂ ਨੇ।
ਚਲੋ ਫੇਰ ਠੀਕ ਹੈ।
ਧੋ ਧੋ, ਚਲੋ
ਚਲੋ
ਆਓ ਪਾਲਕ ਵਿੱਕੀ ਤੇ ਧਵਾਉਨੇ ਆ।
ਆ।
ਚਲੋ ਠੀਕ ਹੈ ਜੀ।
ਹੁਣ ਤਾਂ ਇੱਥੇ ਖੜੇ ਲੱਤ ਮਾਰਦੇ ਤੇ ਹੁਣ ਇੰਨੀ ਛੇਤੀ ਲੱਤ ਟਿੱਡੀ ਹੋ ਗਈ।
ਅੱਜ ਸਾਡੀ ਕੁੱਬ ਕਿਵੇਂ ਪੈ ਗਿਆ?
ਮੇਰਾ ਲੱਕ ਨੂੰ ਨਾੜ ਚੜ ਗਈ।
ਮੈਂ ਉਹ ਕੰਮ ਕਰਨ ਦੇ ਮਾਰਿਆਂ ਦੇ ਨਾਲ ਚੜ ਗਈ।
ਮੈਨੂੰ ਕੁਰਸੀ ਤੇ ਬਹਿ ਲੈਣ ਦਾ ਇੱਥੇ ਮੈਨੂੰ।
ਚੱਲ ਬਸ ਧੋਤੇ ਵੇ ਕੱਪੜੇ ਪਰ ਹੋ ਸਿੱਧਾ।
ਹਾਂ
ਧੁੱਪਾਂ ਕਿਹੜੀ ਅੱਜ।
ਸਿੱਧਾ ਤਾਂ ਹੋ ਨਹੀਂ ਹੋਣਾ,
ਸੰਦੀਪ, ਸਿੱਧਾ ਕਰ ਲੈ, ਬੜਾ ਕੁੱਬ ਪੈ ਗਿਆ।
ਸਿੱਧਾ ਤਾਂ ਹੋ ਨਹੀਂ ਹੋਣਾ, ਤਰਤਾ ਆਇਆ ਹੋਣਾ ਉਹ।
ਵਿੱਕੀ ਸਿੰਘ, ਮਜ਼ਾਕ ਮਜ਼ਾਕ ਦੀ ਗੱਲ ਆ, ਸਾਗ ਸੱਚੀ ਜੈਲ ਸਵਾਰ ਕੇ ਧੋਣਾ ਹੈ।
ਹਾਂ, ਸਵਾਲ ਕੇ ਤੁਹਾਨੂੰ ਧੋਣਾ ਨਹੀਂ ਆਉਂਦਾ?
ਨਹੀਂ, ਇਹਨੂੰ ਦੁਬਾਰਾ ਟੁੱਟੀ ਛੱਡੋ ਸਾਫ ਪਾਣੀ।
ਹਾਂ ਨਾ, ਤੁਹਾਨੂੰ ਜ਼ਬਾਨੇ ਚਲਾਉਣੀ ਆਉਂਦੀ ਹੈ ਬਸ।
ਨਾ ਆਉਂਦੀ ਆ ਲੈ, ਇੱਕ ਤਾਂ ਚੀਜ਼ ਆਉਂਦੀ ਆ, ਉਹਨੂੰ ਵੀ ਕਹੀ ਜਾਂਦੇ ਚਲਾਉਣੀ ਆਉਂਦੀ, ਚਲਾਉਣੀ ਆਉਂਦੀ ਆ।
ਹਾਂ ਲੈ ਧੋਤੀ ਪਾਲਕ ਲਾ, ਮੇਰੇ ਹੱਥ ਲਾਉਣ ਤੇ
ਨਹੀਂ, ਟੂਟੀ ਛੱਡੋ ਇਹਦੇ ਤੇ।
ਕਿਹਦੇ ਤੇ?
ਆ ਜਿਹੜਾ ਛਿੱਕੂ ਆ, ਸਾਫ ਪਾਣੀ ਚ ਨਿਕਲਣੀ ਹੈ।
ਅੱਛਾ, ਪਾਲਕ ਜ਼ਿਆਦਾ ਨਹੀਂ ਹੈਗੀ ਥੋੜੀ ਜਿਹੀ?
ਪਾਲਕ ਹੈ ਹੀ ਐ ਜੀ ਤੀ, ਮੈਂ ਕਿਆ ਕਰਦੀ?
ਇਹ ਜ਼ਿਆਦਾ ਨਹੀਂ ਹੈਗੀ ਪਾਲਕ?
ਲੈ
ਮੈਨੂੰ ਆ ਲੱਗਦਾ ਬਾਕੀ ਸਮਾਨ ਪੈਣੇ ਨਹੀਂ, ਇਕੱਲੀ ਪਾਲਕ ਹੀ ਪੈ ਜਾਣੀ।
ਲੈ, ਪਾਲਕ ਥੋੜੀ ਆ ਵਿੱਕੀ, ਇਹ ਚ ਵੀ ਪਤਾ ਕਿੰਨੀ ਮਿੱਟੀ ਦੀ
ਹੈਂ ਦੱਸ, ਇਹਦੇ ਪਿੱਛੇ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਜੀ ਗਰਾਰੀ ਫਸਾਈ ਨੂੰ ਮੇਰੇ ਨਾਲ।
ਗਰਾਰੀ।
ਹੈਂ
ਪਹਿਲਾਂ ਜਿਹੜਾ ਕੰਮ ਤਾਂ ਉਹ ਤਾਂ ਕਰਿਆ ਨਹੀਂ, ਮੈਂ ਕਰਿਆ।
ਹੈਂ ਵੀ ਪਾਲਕ ਧੋਣੀ, ਸਾਗ ਧੋਣਾ, ਲਾ ਸਾਗ ਧੋ ਹੋ ਗਿਆ। ਦੇਖਿਓ ਤਾਂ ਜੀ ਕਿੰਨਾ ਟਾਈਮ ਲੱਗਿਆ। ਆ ਲੈ
ਹੁਣ ਆਹ ਟਾਪਾ ਡੋਲਣਾ ਆਪਾਂ ਨੇ ਇੱਥੇ ਨੂੰ, ਇਹ ਪਾਣੀ ਪੂਜਣਾ।
ਲੈ ਬਸ ਸਰ ਗਿਆ, ਬਸ ਬਸ ਕਰੰਟ ਲੱਗਦਾ।
ਹਾਏ ਵਿੱਕੀ ਸਿੰਘ, ਮੈਂ ਕਰੰਟ ਲਾ ਦਿੰਨੀ ਆ।
ਆ ਲਓ ਜੀ, ਆਹ ਰੱਖੋ ਇੱਧਰ ਨੂੰ ਤੁਸੀਂ। ਸਾਗ ਨੂੰ ਪਾ ਦੋ ਸੁੱਕਣਾ, ਜਿੱਦਣ ਇਹ ਸੁੱਕ ਗਿਆ ਉਦਣ ਚੀਰ ਕੇ ਇਹਨੂੰ।
ਆ ਟਾਪਾ ਡੋਲ ਦੋ। ਇੱਧਰ ਨੂੰ ਟਾਪਾ ਡੋਲ ਦੋ, ਇੱਧਰ ਨੂੰ ਪਾਣੀ ਹੂੰਝ ਦਿਓ।
ਕਿੱਧਰ ਨੂੰ?
ਕੀ ਮਿੰਜਾ ਖਿੱਚ ਲੈ,
ਇਹਨੂੰ ਜਦ ਮੈਂ ਨਾ ਟਿਕਾਣੀ ਡੋਲਾਂ ਫੇਰ। ਲੈ ਆ ਲੈ, ਕੱਤ ਨਹੀਂ ਡੁੱਲੂਗਾ।
ਟਿਕਾਣਾ ਡੁੱਲਣਾ ਹੀ ਨਹੀਂ, ਪਾਣੀ ਪਿੱਛੇ ਰੁੜਨਾ ਹੈ।
ਲੈ ਉਹ ਮੁੜੂਗਾ, ਜਿੰਨਾ ਕੁ ਮੁੜੂਗਾ ਉਨਾ ਕੁ ਮੁੜੂਗਾ।
ਟਾਈਲਾਂ ਹੀ ਅੱਜ।
ਲੈ ਬਸ ਇੱਕਣਾ ਮੁੜਨਾ ਨਹੀਂ ਪਿੱਛੇ।
ਲੈ ਲੈ ਲੈ, ਕਿਆ ਕਰਿਆ?
ਲੈ ਬਸ ਕਿਆ ਕਰਿਆ? ਲੈ ਪਾਣੀਓ ਪਾਣੀ ਕਰਤਾ ਸਾਰੇ ਪਾਸੇ। ਲੈ ਬਸ ਲੈ ਹਾਂ, ਹੋਰ ਦੱਸ ਕਿਆ ਕਰਨਾ?
ਆ ਪਾਣੀ ਹੂੰਝ ਦੋ ਹੁਣ।
ਨਾ ਲਾ
ਕਿਸੇ ਸਿੰਘ ਬਸ ਤੂੰ ਵੀ ਨਾ।
ਇਹ ਯਾਰ ਕਾਹਦੇ ਖਾਸੇ ਸਾਰੇ ਪੱਤੇ।
ਛੇਤੀ ਸਾਈਡ ਨੂੰ ਹੋ ਜਾ, ਸਾਈਡ ਨੂੰ ਹੋ ਜਾ।
ਆਹੋ ਰੱਬਾ, ਦੇਖੀ ਕੀ ਕਰਿਆ, ਮਾਰਿਆ ਮੇਰੇ।
ਮਾਰਿਆ ਨਹੀਂ ਮੈਂ ਤੇਰਾ, ਉਹ ਸਾਈਡ ਨੂੰ ਹੋਣ ਨੂੰ ਕਹਿੰਦਾ ਤੈਨੂੰ।
ਉਈ ਦੇਖੀ ਹੁਣ ਤੁਸੀਂ ਵੀ ਹੀਰੇ ਦਿਓਰ ਨੂੰ।
ਮੈਂ ਕਿਆ ਕਰਾਂ, ਇਹਦਾ ਫਰਕ ਪੈ ਗਿਆ ਮੇਰੇ ਤੇ।
ਜਿਹੜੇ ਹਿਸਾਬ ਨਾਲ ਤੈਨੂੰ ਗੁੱਸਾ ਚੜਾ ਤਾਂ ਤੈਂ ਮੇਰੇ ਕੋਲ ਸੁੰਨ ਮਾਰ ਦੇਣੇ ਤੇ ਦੇਖ ਲਿਆ ਤਾਂ ਹਾਲਾਤ ਮੈਂ ਹੁਣ ਦੇਖਿਆ ਵੱਜਿਆ ਉੱਤੇ ਜ਼ੋਰ ਚ ਹੀ।
ਮੈਂ ਗੁੱਸਾ ਨਹੀਂ ਤੇ ਚੜਿਆ, ਮੇਰੇ ਵੱਜਿਆ ਜ਼ੋਰ ਚ ਹੀ ਆ।
ਫੇਰ ਕਿਹਾ ਤੂੰ ਮੇਰੇ ਬਰਾਬਰ ਮਾਰੂੰਗੀ। ਹਾਂ ਆਈ ਤਾਂ ਉਸ ਹਿਸਾਬ ਨਾਲ ਹੀ ਸੀ।
ਨਾ ਮੈਂ ਬਰਾਬਰ ਤਾਂ ਮਾਰਿਆ ਨਹੀਂ, ਧੱਕਾ ਮਾਰਿਆ।
ਹਾਂ ਲੈ
ਧੱਕਾ ਬਾਜਾ,
ਚੱਲ
ਵਾਹਿਗੁਰੂ,
ਕਰੰਟ ਲਗਾ।
ਹਾਲਾਤ ਤਾਂ ਤੇਰੇ ਆ ਵੀ ਲੱਗਦੇ ਮੈਨੂੰ।
ਆਏ ਕਰੀ ਵਿੱਕੀ, ਲਸਣ ਛਿੱਲ ਦੇ, ਰੱਖ ਦੇ।
ਹਾਂ ਠੀਕ ਹੈ।
ਪਾਣੀ ਪੂਣੀ ਪਾਉਣਾ ਹੀ ਚਾ
ਕਾਹਦੇ ਚ ਲਸਣ ਚ? ਹਾਂ ਗਿੱਲਾ ਕਰ ਦੋ।
ਠੀਕ।
ਗਿੱਲਾ ਹੀ ਆ ਇਹ
ਕਿਆ
ਲਸਣ
ਲਸਣ।
ਪਾਣੀ ਪਾ ਦੇ ਬਸ, ਪਾਣੀ ਪਾਓ ਇਹਦੇ ਚ, ਪਾਣੀ ਪਾਓ ਤੁਸੀਂ, ਪਾਣੀ ਪਾ ਦੋ ਇਹਦੇ ਚ।
ਗਿੱਲਾ ਹੋ ਗਿਆ ਇਹ। ਆਏ ਸੰਦੀਪ,
ਜੇ ਚਲਾਉਣਾ ਨਹੀਂ ਮੈਂ ਛਿੱਲਣਾ ਨਹੀਂ, ਗੱਲ ਇੱਕ ਆ ਬਸ। ਪਿਆ ਰਹੂੰਗਾ ਇੱਕ ਨਹੀਂ ਪਿਆ ਹੋਊਗਾ ਆਉਂਦੇ ਨੂੰ ਬਸ।
ਕਰਾ ਲਾ ਕੰਮ,
ਜੇ ਪਾਣੀ ਪਾ ਦੂੰਗਾ ਤਾਂ ਹੋ ਜਾਊਗਾ ਕੰਮ, ਨਹੀਂ ਸਰ ਗਿਆ।
ਹਰ ਕੰਮ ਲੜ ਕੇ, ਹਰ ਕੰਮ ਲੜ ਕੇ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ।
ਆ ਲਸਣ ਲੱਗੇ ਆ, ਪਾਣੀ ਲੱਗੀ ਹੈ ਮੈਂ।
ਨਾ ਨਾ ਰਹਿਣ ਦੋ, ਪਾਣੀ ਨਾ ਪਾਇਓ, ਨਾ ਰਹਿਣ ਦੋ।
ਆ ਦੇਖ ਲੈ,
ਇਹਦੇ ਕਹੇ ਤੇ ਕਾਹਤੇ ਪਾਤਾ।
ਹਾਂ ਸੰਦੀਪ ਤੇ ਕਹੇ ਤੇ ਚੱਲ ਉਹੀ ਚੱਲੂਗੀ ਆ ਕੇ,
ਕੰਮ ਕਰ ਦਿੰਦਾ ਇਹ ਤਾਂ।
ਚੱਲ ਮੈਂ ਦੇਖਣਾ ਹੁਣ ਕਰਿਆ ਹੋਇਆ।
ਦੇਖੀ ਜਾਊਗੀ ਕਿਆ ਬਣਦਾ। ਜੇ ਨੀਂਦ ਆ ਗਈ ਫਿਰ ਔਖਾ, ਜੇ ਜਾਗਦਾ ਰਿਹਾ ਫਿਰ ਹੋ ਜਾਊਗਾ।
ਮੈਂ ਕਰਾ ਲਾ।
ਠੀਕ ਹੈ ਜੀ, ਓਕੇ ਬਾਏ ਬਾਏ ਜੀ।